ਹੁਣ ਮੈਂ ਕੀ ਕਰਾਂ? ਸਾਹਿਲ ਵੀ ਚਲ ਗਏ ਘਰੋਂ। ਮੰਮੀ ਜੀ ਸ਼ੰਮੀ ਦੀਦੀ ਸ਼ੰਮੀ ਦੀਦੀ ਸ਼ੰਮੀ ਦੀਦੀ। ਮੰਮੀ ਜੀ ਸ਼ੰਮੀ ਦੀਦੀ।
ਮੰਮ ਮੰਮੀ ਤੁਸੀਂ ਬੁਲਾ ਲਓ ਸਿਮਰਤ ਨੂੰ ਆਵਾਜ਼ਾਂ ਮਾਰਨ ਡਈ ਆ।
ਦਫਾ ਹੁੰਦੇ ਭਲਾ ਬੋਲਣ ਦਾ ਤੈਨੂੰ ਪਤਾ ਨਹੀਂ ਹੈਗਾ। ਕੀ ਕਰਨੀ ਬੁਲਾ ਕੇ ਉਹਨੂੰ?
ਕੋਈ ਗੱਲ ਨਹੀਂ ਮੰਮੀ ਮਾਫ ਕਰ ਦਿਓ ਏਦਾਂ ਚੰਗਾ ਨਹੀਂ ਲੱਗਦਾ ਬੁਲਾ ਲਓ ਤੁਸੀਂ।
ਉਹਨੂੰ ਮਾਸਾ ਅਕਲ ਨਹੀਂ ਹੈਗੀ ਗੱਲ ਕਰਨ ਦੀ, ਕੀ ਬੋਲਣਾ ਤੇ ਕੀ ਨਹੀਂ ਬੋਲਣਾ।
ਏਦਾਂ ਘਰੋਂ ਬਾਹਰ ਨਹੀਂ ਕੱਢੀਦਾ ਲੋਕੀ ਬਾਹਰ ਖਲੋਤੀ ਨੂੰ ਵੇਖਣਗੇ ਤੇ ਕੀ ਕਹਿਣਗੇ?
ਦੀਦੀ ਮੈਨੂੰ ਮਾਫ ਕਰ ਦਿਓ ਦੀਦੀ ਮੇਰੀ ਗਲਤੀ ਹੋ ਗਈ ਮੈਨੂੰ ਕੋ ਮੈਨੂੰ ਮਾਫ ਕਰ ਦਿਓ ਦੀਦੀ। ਮੰਮੀ ਜੀ ਮੈਨੂੰ ਮਾਫ ਕਰ ਦਿਓ।
ਤੂੰ ਕਿਹੋ ਕਿਹੋ ਜਿਹੇ ਲਫ਼ਜ਼ ਬੋਲੇ ਉਹਨੂੰ ਬੋਲ, ਤੇ ਤੋਂ ਵੱਡੀ ਆ ਉਹ। ਅਸੀਂ ਸਾਰੇ ਉਹਦੇ ਮਗਰ ਲੱਗੇ ਹੋਏ ਆ ਤੇ ਤੂੰ ਉਹਨੂੰ ਉਹੋ ਜਿਹੀਆਂ ਗੱਲਾਂ ਕਰਦੀ ਪਈ ਐ।
ਮੈਨੂੰ ਮਾਫ ਕਰ ਦਿਓ ਦੀਦੀ ਅੱਗੇ ਤੋਂ ਮੈਂ ਧਿਆਨ ਰੱਖੂੰਗੀ ਮੈਂ ਕਦੀ ਤੁਹਾਨੂੰ ਇਦਾਂ ਨਹੀਂ ਬੋਲੂੰਗੀ। ਉਹ ਤੇ ਪਤਾ ਨਹੀਂ ਮੈਂ ਗੁੱਸੇ 'ਚ ਆ ਕੇ ਤੁਹਾਨੂੰ ਪਤਾ ਜੋ ਕੁਝ ਵੀ ਬੋਲਦੀ ਪਰ ਮੇਰੇ ਮਨ 'ਚ ਇਦਾਂ ਦਾ ਕੁਝ ਨਹੀਂ ਹੁੰਦਾ ਦੀਦੀ।
ਸਿਮਰਤ ਤੂੰ ਕੁਝ ਗਲਤ ਨਹੀਂ ਬੋਲਿਆ ਜੋ ਮੇਰੀ ਕਿਸਮਤ ਹੈ ਤੂੰ ਉਹੀ ਬੋਲਿਆ ਹੈ।
ਚੁੱਪ।
ਨਹੀਂ ਨਹੀਂ ਦੀਦੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ ਦੀਦੀ ਕਿਸਮਤ ਤੁਹਾਡੀ ਨਹੀਂ ਕਿਸਮਤ ਤੇ ਮੇਰੀ ਮਾੜੀ ਆ ਜਿਹੜੀ ਮੈਂ ਅੱਜ ਤੱਕ ਤੁਹਾਨੂੰ ਸਮਝ ਹੀ ਨਹੀਂ ਸਕੀ ਮੇਰੀ ਇੰਨੀ ਚੰਗੀ ਭੈਣ ਸਭ ਕੁਝ ਸਹੀ ਕਰਕੇ ਰੱਖਣ ਵਾਲੀ ਪਰ ਮੈਂ ਹੁਣ ਮੇਰਾ ਪਤਾ ਨਹੀਂ ਦਿਮਾਗ ਕਿੱਦਾਂ ਦਾ ਵਾ ਕਿ ਮੇਰੇ ਮੂੰਹ 'ਚ ਜੋ ਆਵੇ ਮੈਂ ਬੋਲ ਦਿੰਦੀ ਆ। ਮੈਂ ਤੁਹਾਨੂੰ ਸਮਝ ਹੀ ਨਹੀਂ ਸਕਦੀ ਦੀਦੀ ਕਿ ਤੁਸੀਂ ਹਰ ਕੰਮ 'ਚ ਮੇਰਾ ਸਾਥ ਦੇਣ ਵਾਲੇ ਜੀ। ਜੋ ਕੁਝ ਵੀ ਅੱਜ ਮੇਰੇ ਤੇ ਸਾਹਿਲ 'ਚ ਸਹੀ ਚੱਲਣ ਦਾ ਨਹੀਂ ਸਿਰਫ ਤੁਹਾਡੇ ਕਰਕੇ ਸਹੀ ਚੱਲਣ ਦਿਆ ਸੀ ਤੇ ਮੈਂ ਏਡੀ ਪਾਗਲ ਆ ਕਿ ਸਭ ਕੁਝ ਹੀ ਮੈਂ ਖਰਾਬ ਕਰਨ ਤੇ ਤੁਲ ਜਾਂਦੀ ਹਾਂ। ਮੈਨੂੰ ਗੁੱਸੇ 'ਚ ਆ ਕੇ ਕੁਝ ਨਹੀਂ ਪਤਾ ਲੱਗਦਾ ਦੀਦੀ। ਮੈਨੂੰ ਮਾਫ ਕਰ ਦਿਓ ਦੀਦੀ। ਮੰਮੀ ਜੀ ਮੈਨੂੰ ਮਾਫ ਕਰ ਦਿਓ।
ਇਸੇ ਕਰਕੇ ਕਿਹਾ ਨਾ, ਬੋਲਣ ਲੱਗਿਆ ਥੋੜਾ ਸੋਚ ਕੇ ਬੋਲੋ ਬੱਚੇ। ਜੋ ਜੀ ਆਇਆ ਤੂੰ ਉਹਨੂੰ ਬੋਲਿਆ, ਉਹਨੂੰ ਕਿੰਨਾ ਦੁੱਖ ਲੱਗਾ। ਲੱਗਾ ਕਿ ਨਹੀਂ ਲੱਗਾ? ਉਸ ਤੇਰੇ ਵਾਸਤੇ ਸਭ ਕੁਝ ਕਰਦੀ ਪਈ ਤੇ ਤੂੰ ਕੀ ਕਰਦੀ ਪਈ ਉਹਦੇ ਵਾਸਤੇ?
ਦੀਦੀ ਮੈਨੂੰ ਮਾਫ ਕਰ ਦਿਓ ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਮੰਮੀ ਜੀ ਉਹਨੂੰ ਮਾਫ ਕਰ ਦਿਓ ਛੱਡੋ ਪਰੇ ਨਿਆਣੀ ਆ ਉਹਦੇ ਕੋਲ ਗਲਤੀ ਹੋ ਜਾਂਦੀ ਆ।
ਮਾਫ ਕਰਨ ਵਾਲੀ ਤੇ ਪੁੱਤ ਕੋਈ ਗੱਲ ਨਹੀਂ ਹੈਗੀ। ਕਿੱਦਾਂ ਮੈਂ ਇਹਨੂੰ ਮਾਫ ਕਰ ਦਿਆਂ?
ਮੰਮੀ ਨਾਲੇ ਜੋ ਸੱਚਾਈ ਆ ਉਹੀ ਤੇ ਕਹਿੰਦੀ ਪਈ ਆ ਇਹ 'ਚ ਕਿਹੜਾ ਕੁਝ ਗਲਤ ਕਹਿਣ ਡਈ ਆ ਉਹ।
ਤੂੰ ਨਾ ਇਸ ਤਰ੍ਹਾਂ ਬੋਲ। ਚੱਲ ਸਿਮਰਤ, ਅੱਗੋਂ ਤੋਂ ਧਿਆਨ ਰੱਖੀ। ਬੋਲਣ ਲੱਗਿਆ ਸੋਚਣਾ ਤੇਰੇ ਤੋਂ ਵੱਡੀ ਹੈ।
ਹਾਂਜੀ ਮੰਮੀ ਜੀ ਮੈਨੂੰ ਮਾਫ ਕਰ ਦਿਓ ਦੀਦੀ।
ਨਾਲੇ ਉਹ ਕਿੰਨਾ ਦੁਖੀ, ਉਹਦਾ ਤੂੰ ਸਾਥ ਦੇਣਾ ਹੈ।
ਦੀਦੀ ਮੈਨੂੰ ਮਾਫ ਕਰ ਦਿਓ ਪਲੀਜ਼ ਦੀਦੀ ਮੈਨੂੰ ਮਾਫ ਕਰ ਦਿਓ ਦੀਦੀ ਪਲੀਜ਼ ਮੈਨੂੰ ਮਾਫ ਕਰ ਦਿਓ ਦੀਦੀ। ਸਾਹਿਲ ਨੂੰ ਤੁਸੀਂ ਕਹੋ ਮੈਨੂੰ ਘਰੋਂ ਨਾ ਜਾਣ ਲਈ ਕਹਿ ਮੈਂ ਨਹੀਂ ਜਾਣਾ ਮੰਮੀ ਜੀ ਇੱਥੋਂ ਜਾ। ਪਲੀਜ਼ ਮੰਮੀ ਦੀਦੀ ਮੈਨੂੰ ਮਾਫ ਕਰ ਦਿਓ ਮੰਮੀ ਜੀ ਮੈਨੂੰ ਮਾਫ ਕਰ ਦਿਓ।
ਚੱਲ ਉੱਠ।
ਓਹੋ ਕੀ ਹੋ ਗਿਆ? ਕੀ ਗੱਲ ਹੋ ਗਈ ਆ?
ਐਵੇਂ ਪਾਗਲ ਹੋ ਜਾਂਦੀ ਆ।
ਕਾਹਦੀਆਂ ਮਾਫੀ ਮੰਗਣ ਦਾ ਜੀ? ਕੀ ਹੋਇਆ ਮੰਮੀ? ਕੀ ਗੱਲ ਕੀ ਹੋਈ?
ਕੀ ਦੱਸਾਂ? ਅਕਲ ਵਾਲੀ ਕੋਈ ਕੰਮ ਕੀਤਾ ਹੋਵੇ ਤਾਂ ਦੱਸਾਂ, ਕੋਈ ਅਕਲ ਵਾਲਾ ਕੰਮ ਨਹੀਂ ਕੀਤਾ।
ਓਏ ਹੋਇਆ ਕੀ ਆ?
ਬੇਅਕਲੀ ਆ, ਬੇਅਕਲੀ। ਬਕਵਾਸ ਕਰਦੀ ਬਹੁਤੀ ਏ। ਉਹਨੂੰ ਅਵਾ ਟਵਾ ਬੋਲਦੀ ਪਈ ਐ। ਉਹਨੂੰ ਆਂਦੀ ਤੂੰ ਬਾਂਝ ਐ, ਤੇਰੇ ਘਰ ਬੱਚਾ ਨਹੀਂ ਹੋਣਾ। ਆ ਕੇ ਬਕਵਾਸ ਕਰਦੀ ਐ।
ਸ਼ਾਬਾਸ਼ ਸਿਮਰ ਤੇਰੇ, ਸ਼ਾਬਾਸ਼। ਤੇਰੇ ਘਰੋਂ ਤੇਰੀ ਭੈਣ ਆ, ਉਹਨੂੰ ਆ ਗੱਲਾਂ ਕਰਨੀ ਆ। ਜੇ ਕਿਤੇ ਬਗਾਨੇ ਥਾਂ ਆਈ ਹੋਵੇ ਫਿਰ ਕੀ ਕਰੇ ਤੂੰ? ਸ਼ਰਮ ਕਰ ਕੋਈ ਸ਼ਰਮ। ਇਹ ਗੱਲਾਂ ਕਰਨ ਵਾਲੀਆਂ ਵਾ? ਆ ਮਿਹਣੇ ਦੇਣ ਵਾਲੇ ਆ? ਇੱਕ ਤੇ ਰੱਬ ਕੋਈ ਜੀਜੂ ਨਹੀਂ ਹੈ, ਮੇਰੀ ਗੱਲ ਸੁਣ।
ਜੀਜੂ ਮੇਰੇ ਤੋਂ ਗਲਤੀ ਹੋ ਗਈ।
ਰੱਬ ਦੀ ਮਾਰੀ ਇੱਕ ਉਤੋਂ ਉਤੋਂ ਤੂੰ ਇਹ ਕਿੱਦਾਂ ਕਰਨੀ ਆ? ਮਾੜੀ ਜੀ ਸ਼ਰਮ ਕਰ ਲਾ ਮਾੜੀ ਜੀ ਵੀ।
ਜੀਜੂ ਮੈਨੂੰ ਮਾਫ ਕਰ ਦਿਓ।
ਮੇਰੇ ਤੋਂ ਕਦੀ ਮਾਫੀ ਮੰਗਦੀ ਆ? ਮੈਨੂੰ ਕਿਹਾ ਕੁਛ? ਜਿਹਨੂੰ ਕਿਹਾ ਉਹ ਤੋਂ ਮੰਗ। ਮੇਰੇ ਤੋਂ ਮਾਫੀ ਨਾ ਮੰਗ, ਉਹਦੇ ਤੋਂ ਮਾਫੀ ਮੰਗ। ਮੇਰੀ ਗੱਲ ਸੁਣ, ਤੇਰਾ ਰਿਸ਼ਤਾ ਬਚਾਉਣ ਲਈ ਤੇਰੇ ਲਈ ਕੀ ਕੀ ਕੀਤ- ਕੀਤਾ ਉਹਨੇ, ਕਿੱਥੇ ਕਿੱਥੇ ਉਹ ਬੁਰੀ ਬਣੀ ਆ। ਮੇਰੇ ਨਾਲ ਰਿਸ਼ਤਾ ਟੁੱਟ ਚੱਲਿਆ ਦਾ ਪਤਾ ਕੀ ਕੀ ਕੀਤਾ ਉਹਨੇ? ਵਿਮਲ ਨਾਲ ਵਿਗਾੜੀ, ਭਾਜੀ ਨਾਲ ਵਿਗਾੜੀ, ਕਿੱਥੇ ਕਿੱਥੇ ਨਹੀਂ ਵਿਗਾੜੀ ਉਹਨੇ, ਸਿਰਫ ਤੇਰੇ ਕਰਕੇ। ਤੇ ਤੂੰ ਉਹਦੇ ਨਾਲ ਕੀ ਕਰਨ ਡਈ ਆ? ਕੀ ਉਹਨੇ ਮਾੜਾ ਕੀਤਾ ਤੇਰੇ ਨਾਲ? ਪਹਿਲਾਂ ਦੱਸੀ ਮਾੜਾ ਆ। ਬਸ ਇਹੋ ਮਾੜਾ ਕੀਤਾ ਨਾ ਤੇਰੇ ਨਾਲ ਕਿ ਤੇਰਾ ਕੋਈ ਰਿਸ਼ਤਾ ਨਹੀਂ ਹੁੰਦਿਆ ਇੱਥੇ ਤੇ ਉਹਨੇ ਮਨਾਏ, ਆਪ ਬੁਰੀ ਬਣਦੀ ਰਹੀ, ਇੱਥੇ ਰਿਸ਼ਤਾ ਕਰਵਾਇਆ ਤੇਰਾ, ਦਰ ਦਰ ਤੇ ਧੱਕੇ ਖਾਦੇ ਉਹਨੇ ਤੇਰੇ ਲਈ।
ਉਹਦਾ ਸਿਲਾ ਇਹਨੇ ਆ ਦਿੱਤਾ ਈ।
ਇਹ ਮਾੜਾ ਕੀਤਾ ਨਾ ਤੇਰੇ ਨਾਲ ਉਹਨੇ, ਤੇ ਆਹ ਸਿਲਾ ਦਿੰਦੀ ਤੂੰ ਉਹਨੂੰ।
ਹਾਂ।
ਮੈਂ ਗੁੱਸੇ 'ਚ ਬੋਲਤਾ ਜੋ ਬੋਲਿਆ, ਪਰ ਮੇਰੇ ਮਨ 'ਚ ਕੁਝ ਏਦਾਂ ਦਾ ਨਹੀਂ ਜੀਜੂ, ਮੈਨੂੰ ਮਾਫ ਕਰ ਦਿਓ।
ਨਹੀਂ ਗੁੱਸੇ 'ਚ ਬੋਲਣ ਦਾ ਤੇਰਾ ਕੀ ਹੱਕ ਸੀਗਾ? ਤੂੰ ਕਾਹਦਾ ਗੁੱਸਾ ਵਿਖਾਇਆ ਉਹਦੇ ਤੇ? ਤੇਰਾ ਕੀ ਹੱਕ ਸੀ ਉੱਤੇ ਗੁੱਸਾ ਕਰਨ ਦਾ? ਗੁੱਸੇ 'ਚ ਬੋਲਿਆ, ਤੇਰਾ ਜੀ ਜਦੋਂ ਕਰੇਗਾ ਗੁੱਸੇ 'ਚ ਜੋ ਮਰਜ਼ੀ ਬੋਲ ਦੇਂਗੀ ਤੂੰ।
ਤੂੰ ਛੋਟੀ ਆ ਉਹਦੇ ਤੋਂ।
ਕੱਲ ਨੂੰ ਤੂੰ ਮੈਨੂੰ ਵੀ ਬੋਲ ਦੇਂਗੀ ਜੋ ਮਰਜ਼ੀ, ਆਖੀ ਮੈਨੂੰ ਗੁੱਸਾ ਆਇਆ ਸੀ।
ਰਣਜੀਤ ਚਲੋ ਛੱਡੋ ਹੁਣ ਮਾਫੀ ਮੰਗਦੀ ਪਈ ਆ ਨਾ ਇੰਨੀ ਵਾਰ ਮਾਫ ਕਰ ਦੋ ਇਹਨੂੰ।
ਉਹ ਮਾਫ ਹੀ ਕੀਤਾ ਵਾ, ਮੈਂ ਕਿਹੜੀ ਇਹਨੂੰ ਗੋਲੀ ਮਾਰਤੀ ਆ। ਪਰ ਮੇਰੀ ਗੱਲ ਸੁਣ, ਤੈਨੂੰ ਇਹ ਸਮਝਣਾ ਚਾਹੀਦਾ ਵਾ, ਉਹ ਤੇਰੀ ਨਾ ਜਠਾਣੀ ਤੋਂ ਪਹਿਲਾਂ ਤੇਰੀ ਭੈਣ ਆ। ਉਹੀ ਆ ਸ਼ੰਮੀ ਜਿਹਦੇ ਨਾਲ ਕਾਲਜ ਜਾਂਦੀ ਨਹੀਂ ਹੱਥ ਫੜ ਕੇ, ਹਰ ਦਿਲ ਦੀਆਂ ਗੱਲਾਂ ਕਰਦੀ ਹੁੰਦੀ ਸੀ ਤੂੰ ਉਹਦੇ ਨਾਲ, ਇਕੱਠੀਆਂ ਜਾਂਦੀਆਂ ਹੁੰਦੀਆਂ, ਕਿੰਨਾ ਪਿਆਰ ਹੁੰਦਾ ਸੀ ਤੁਹਾਡਾ ਦੋਵਾਂ ਦਾ। ਤੇ ਹੁਣ ਕਿਸ ਗੱਲ ਦਾ ਸਾੜਾ ਵਾ? ਮੇਰੀ ਗੱਲ ਸੁਣ, ਮੈਨੂੰ ਲੱਗਦਾ ਇਦਾਂ ਨਹੀਂ ਗੱਲ ਗੱਲ ਬਣਨੀ, ਗੱਲ ਨਾ ਤੁਹਾਡੇ ਘਰ ਤੱਕ ਪਹੁੰਚੂਗੀ ਤੇ ਭੂਆ ਜੀ ਨੂੰ ਗੱਲ ਦੱਸਣੀ ਪੈਣੀ ਮੈਨੂੰ ਸਾਰੀ, ਤੇ ਉਹਨਾਂ ਨੂੰ ਬੁਲਾਉਣਾ ਇੱਧਰ, ਫਿਰ ਸੁਤਰਾਉਣਾ ਕੰਮ।
ਸ਼ਦਾਈ ਹੋ ਗਏ ਜੇ ਤੁਸੀਂ ਕੀ ਕਰਨ ਡੇ ਜੇ? ਉਹਨਾਂ ਨੇ ਆਣ ਕੇ ਤੇ ਪਰੇਡ ਕਰ ਦੇਣੀ ਇਹਦੀ ਐਵੇਂ ਨਹੀਂ
ਨਹੀਂ ਦੀਦੀ।
ਉਹ ਇੱਕ ਵਾਰੀ ਪਰੇਡ ਹੋਊਗੀ, ਇੱਕ ਵਾਰੀ ਸੇਕ ਲੱਗੂਗਾ, ਫਿਰ ਪਤਾ ਲੱਗੂਗਾ।
ਨਿੱਕੀਆਂ ਨਿੱਕੀਆਂ ਗੱਲਾਂ ਦੱਸੀ ਦੀਆਂ ਹੁੰਦੀਆਂ।
ਨਹੀਂ ਦੀਦੀ।
ਰਾਣੇ ਜੋ ਤੂੰ ਕਿਹਾ ਬਿਲਕੁਲ ਸਹੀ ਕਿਹਾ ਵਾ। ਸ਼ੰਮੀ ਤੂੰ ਚੁੱਪ ਕਰ ਜਾ, ਉਹਨਾਂ ਨੂੰ ਬੁਲਾਉਣਾ ਹੀ ਬੁਲਾਉਣਾ ਵਾ। ਇਹਨੂੰ ਫਿਰ ਪਤਾ ਲੱਗੂਗਾ। ਇਹੀ ਗੱਲ ਜੇ ਤੂੰ ਇਹਨੂੰ ਕਹੀ ਹੁੰਦੀ ਤਾਂ ਫਿਰ ਕੀ ਬਣਨਾ ਹੈ? ਫਿਰ ਵੀ ਅਸੀਂ ਉਹਨਾਂ ਨੂੰ ਬੁਲਾਉਣਾ ਸੀ ਨਾ, ਹੁਣ ਵੀ ਉਹਨਾਂ ਨੂੰ ਬੁਲਾਉਣਾ ਹੀ ਬੁਲਾਉਣਾ, ਉਹਨਾਂ ਤੋਂ ਬਗੈਰ ਗੱਲ ਨਹੀਂ ਬਣਨੀ।
ਮੰਮੀ ਉਹਨਾਂ ਨੂੰ ਕਾਹਤੋਂ ਤੰਗੀ ਦੇਣੀ ਆ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਕੋਈ ਗੱਲ ਨਹੀਂ ਆਪਣੀ ਘਰ ਦੀ ਗੱਲ ਆ ਘਰ 'ਚ ਹੀ ਨਿਬੇੜ ਲੈਨੇ ਆ ਜਦੋਂ ਉਹਨੇ ਮਾਫੀ ਮੰਗ ਲਈ ਤਾਂ ਮਗਰ ਕੀ ਰਹਿ ਗਿਆ ਫਿਰ।
ਉਹਨਾਂ ਨੂੰ ਵੀ ਪਤਾ ਲੱਗੇ ਨਾ ਵੀ ਇਹ ਕਿਹੋ ਜਿਹੇ ਬੋਲ ਬੋਲਦੀ ਹੈ ਜਿਹੜੇ ਨਹੀਂ ਬੋਲਣੇ। ਜਾਂ ਕਿ ਤੁਸੀਂ ਭੈਣਾਂ ਜੇਗੀਆਂ, ਕੋਈ ਓਪਰਾ ਹੁੰਦਾ ਤਾਂ ਬੋਲਦੀ ਚੰਗੀ ਲੱਗਦੀ।
ਮੰਮੀ ਇਹ ਗੱਲ ਸਾ
ਮੈਂ ਕੀ ਕਰਾਂ? ਪਹਿਲੇ ਜ਼ਬਾਨ ਸੋਚ ਸਮਝ ਕੇ ਚਲਾ ਲਿਆ ਕਰ।
ਮੇਰੀ ਗੱਲ ਸੁਣ ਮੰਮੀ ਇਹ ਗੱਲ ਸਾਹਿਲ ਨੂੰ ਪਤਾ ਕਿ ਨਹੀਂ?
ਪਤਾ ਵਾ ਉਹ ਬਾਹਰ ਕੱਢ ਕੇ ਗਿਆ ਸੀ ਉਹ ਤੇ ਮੈਂ ਲਿਆਂਦਾ ਅੰਦਰ ਇਹਨੂੰ।
ਮੈਨੂੰ ਪਤਾ ਸੀ ਮੈਨੂੰ ਪਤਾ ਸੀ ਜਿਹਨੂੰ ਇਹ ਗੱਲ ਪਤਾ ਲੱਗੀ ਨਾ ਉਹਨੂੰ ਉਹਨੇ ਤੇਰਾ ਸਿਰ ਪਾੜ ਦੇਣਾ ਸੀ।
ਉਹ ਤੇ ਬਾਹਰ ਕੱਢ ਕੇ ਗਿਆ ਇਹਨੂੰ ਬਾਹਰ ਕੱਢ ਗਿਆ ਸੀ। ਤੇ ਫਿਰ ਉਹਨਾਂ ਤੱਕ ਤਾਂ ਪਤਾ ਲੱਗਣਾ ਜ਼ਰੂਰੀ ਹੈ ਨਾ ਕੱਲ ਨੂੰ ਉਹ ਸਾਨੂੰ ਕਹਿਣਗੇ ਵੀ ਤੁਸੀਂ ਇੰਨੀਆਂ ਗੱਲਾਂ ਕਰਤੀਆਂ ਸਾਨੂੰ ਕਿਉਂ ਨਹੀਂ ਦੱਸਿਆ ਫਿਰ ਕੀ ਕਵਾਂਗੇ?
ਹੁਣ ਦੱਸੋ ਤੁਸੀਂ ਫੋਨ ਕਰੋਗੇ ਮੈਂ ਕਰਾਂ ਫੋਨ?
ਕਰ ਕਰ ਤੂੰ ਫੋਨ ਕਰ ਉਹਨਾਂ ਨੂੰ ਫੋਨ ਕਰ ਸੱਦ ਉਹਨਾਂ ਨੂੰ।
ਮੰਮੀ ਜੀ ਤੁਹਾਨੂੰ ਮੈਂ ਉਦੋਂ ਦਾ ਹੀ ਕਹਿਣ ਡਈ ਆ ਕਿ ਕੋਈ ਗੱਲ ਨਹੀਂ ਰਸੋਈ ਦਾ ਮੈਂ ਸਾਰਾ ਕੰਮ ਕਰ ਲਿਆ ਕਰੂੰਗੀ ਤੇ ਝਾੜੂ ਪੋਚੇ ਵਾਲੀ ਆਪਾਂ ਕੋਈ ਲਾ ਲੈਨੇ ਆ।
ਤੂੰ ਚੁੱਪ ਕਰ ਜਾ ਤੇਰੇ ਹੁੰਦੇ ਕੋਈ ਝਾੜੂ ਪੋਚੇ ਵਾਲੀ ਲੱਗੀ ਆ ਹੁਣ ਲਾਉਣੀ ਆ ਉਹਨਾਂ ਕੋਲ ਕੰਮ ਨਹੀਂ ਹੁੰਦਾ ਤੇਰੇ ਕੋਲ ਹੁੰਦਾ ਤੇ ਕੋ ਕਿਉਂ ਨਹੀਂ ਹੁੰਦਾ? ਚੁੱਪ ਕਰ ਤੂੰ।
ਜੀਜੂ ਰੋਟੀ ਬਣਾਵਾਂ ਤੁਹਾਡੇ ਲਈ?
ਖਾਣਾ ਤੇਰੇ ਹੱਥ ਦੀ ਰੋਟੀ ਮੈਂ। ਤੇਰੇ ਹੁੰਦਾ ਨਾ ਟੱਬਰ 'ਚ ਕੋਈ ਨਾ ਕੋਈ ਉਹਨਾਂ ਦੇ ਨਾਲ ਹੀ ਖਾਊਂਗਾ ਰੋਟੀ ਹੁਣ ਮੈਂ। ਗੱਲਾਂ ਕਰਦੀ ਆ।
ਉਹ ਮੇਰੀ ਗੱਲ ਤੇ ਸੁਣੋ ਫੁਲਕਾ ਖਾ ਜਾਓ ਮੈਂ ਲਾ ਦਿੰਨੀ ਆ। ਇੱਕ ਤੇ ਇਹਨਾਂ ਦਾ ਗੁੱਸਾ ਨੱਕ ਤੇ ਚੜਿਆ ਹੁੰਦਾ ਵਾ। ਗੱਲ ਸੁਣੋ।
ਗੱਲ ਸੁਣਨ ਵਾਲੀ ਗੱਲ ਹੋਵੇ ਤੇ ਸੁਣਿਓ।
ਮੰਮੀ ਜੀ ਚਲੋ ਤੁਸੀਂ ਟੈਨਸ਼ਨ ਨਾ ਲਓ ਐਵੇਂ ਨਾ ਦਿਲ ਤੇ ਗੱਲ ਲਾਓ ਮੈਂ ਠੀਕ ਹੈਗੀ ਬਿਲਕੁਲ।
ਕੋਈ ਨਹੀਂ ਗੱਲ ਸੁਣਨੀ ਉਹਨੇ। ਉਹ ਤੇ ਗੱਲਾਂ ਕਰਨ ਵਾਲੀਆਂ ਨਹੀਂ ਨਾ ਜਿਹੜੀਆਂ ਉਹ ਕਰ ਗਈ ਆ। ਅੱਜ ਇਹਨੇ ਥੋੜੀਆਂ ਕੀਤੀਆਂ ਕੱਲ ਨੂੰ ਜ਼ਿਆਦੀਆਂ ਕਰੂਗੀ ਜੇ ਨਾ ਇਹਦਾ ਨੱਥ ਪਾਈ ਇਹਨੂੰ ਤੇ।
ਮੰਮੀ
ਇਸ ਕਰਕੇ ਸੱਦਣਾ ਹੀ ਉਹਨਾਂ ਨੂੰ।
ਤੁਹਾਨੂੰ ਨਹੀਂ ਲੱਗਦਾ ਤੁਸੀਂ ਗਲਤ ਕਰਨ ਡੇ ਜੇ ਘਰੋਂ ਸੱਦ ਕੇ?
ਨਹੀਂ ਮੈਂ ਹੀ ਬਿਲਕੁਲ ਸਹੀ ਕਰਨ ਡਿਆ ਗਲਤ ਨਹੀਂ ਕਰਨ ਡਿਆ। ਤੂੰ ਚੁੱਪ ਕਰ।
ਕਿੱਡਾ ਵੇ ਇਹਨੇ ਪਖੰਡ ਫੜਿਆ ਵਾ ਕਿੱਡੀ ਭੋਲੀ ਬਣੀ ਫਿਰਦੀ ਆ ਮਗਰਮੱਛ ਵਾਲੇ ਅੱਥਰੂ ਕੱਢਦੀ ਆ। ਆ ਜਿਹੜੇ ਹਮਾਇਤੀ ਇਹਦੇ ਬਣੇ ਫਿਰਦੇ ਨਾ ਕੋਈ ਨਾ ਸਹੀ ਟਾਈਮ ਆ ਲੈਂਦੇ ਇਹਨਾਂ ਨੇ ਇਹਨਾਂ ਨੂੰ ਘਰੋਂ ਬਾਹਰ ਕੱਢਿਆ ਨਾ ਤੇ ਮੇਰਾ ਨਾਂ ਵੀ ਸਿਮਰਤ ਨਹੀਂ। ਜਿਹੜੀ ਗੱਲ ਕਹੀ ਸੱਚ ਹੀ ਤੇ ਕਹੀ ਆ ਕਿ ਨਹੀਂ ਇਹ ਮਾਂ ਬਣ ਸਕਦੀ ਇਹ 'ਚ ਕਿਹੜਾ ਝੂਠ ਵਾਲੀ ਗੱਲ ਆ? ਉਹ ਗੱਲ ਵੱਖਰੀ ਮੇਰੇ ਕਹਿਣ ਦਾ ਤਰੀਕਾ ਗਲਤ ਸੀ। ਗੱਲ ਸਹੀ ਟਾਈਮ ਤੇ ਕਹਿਣੀ ਚਾਹੀਦੀ ਸੀ। ਮੇਰਾ ਵੀ ਏਡਾ ਦਿਮਾਗ ਪਾਗਲ ਮੈਂ ਹੁਣੇ ਸਾਰਾ ਕੁਝ ਬੋਲ ਦਿੱਤਾ। ਸਾਰੀ ਸੱਚਾਈ ਸਾਹਮਣੇ ਲਿਆ ਕੇ ਫੇਰ ਹੀ ਕਹਿਣਾ ਚਾਹੀਦਾ ਸੀ ਇਹਨਾਂ ਨੂੰ ਕਿ ਆਹ ਵੇਖ ਲਓ ਆ ਜਿਹੜੀ ਸ਼ੰਮੀ ਦਾ ਨਾਮ ਜਪਦੇ ਫਿਰਦੇ ਜੇ ਆਹ ਕਰਤੂਤ ਜੇ ਇਹਦੇ। ਬਾਕੀ ਤਾਂ ਸਾਰਾ ਕੁਝ ਠੀਕ ਆ ਪਰ ਇਹਨਾਂ ਨੇ ਤੇ ਮੰਮੀ ਇਹਨਾਂ ਨੂੰ ਸੱਦ ਲਿਆ। ਮੈਨੂੰ ਕਿਸੇ ਵੀ ਤਰੀਕੇ ਨਾਲ ਨਾ ਹੁਣ ਮੰਮੀ ਨੂੰ ਆਉਣ ਤੋਂ ਰੋਕਣਾ ਪੈਣਾ ਇੱਥੇ। ਬਾਕੀ ਤੇ ਜਿਹਦੀ ਹੁੰਦੀ ਬੇਇੱਜ਼ਤੀ ਹੋਈ ਜਾਂਦੇ ਪਰ ਮੰਮੀ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ। ਆ ਨਾਲੇ ਸੀਮਾ ਸੀਮਾ ਦੀ ਤੇ ਬੇਇੱਜ਼ਤੀ ਹੋਣੀ ਚਾਹੀਦੀ ਨਾ ਜਿਹੜੀ ਇਹਦੀ ਚਹੀਤੀ ਬਣੀ ਫਿਰਦੀ ਵੱਡੀ। ਬਾਕੀ ਤੇ ਜਰ ਲੂੰਗੀ ਪਰ ਮੰਮੀ ਨੂੰ ਨਹੀਂ ਮੈਂ ਸੁਣਨ ਦੇਣੀਆਂ ਗੱਲਾਂ। ਉਹ ਮੰਮੀ ਨੂੰ ਦੱਸ ਦੇਣੀ ਪਹਿਲਾਂ ਹੀ।
ਇੱਕ ਤਾਂ ਮੰਮੀ ਫੋਨ ਵੀ ਨਹੀਂ ਛੇਤੀ ਚੁੱਕਦੇ। ਹੈਲੋ? ਹਾਂਜੀ ਮੰਮੀ ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ। ਠੀਕ ਹੈ। ਮੇਰੀ ਗੱਲ ਸੁਣ ਲਓ। ਆ ਬਾਕੀ ਸਾਰੇ ਜਿਹੜੇ ਮਰਜ਼ੀ ਘਰੇ ਆ ਜਾਣ ਪਰ ਤੁਸੀਂ ਨਹੀਂ ਆਉਣਾ ਇੱਥੇ। ਹੁਣ ਆ ਕੀ ਤੁਹਾਨੂੰ ਪਤਾ ਤਾਂ ਹੈਗਾ ਸ਼ੰਮੀ ਦੀਦੀ ਜਿੱਦਾਂ ਦੀ ਹੈਗੀ ਇਹ ਨਿੱਕੀ ਨਿੱਕੀ ਗੱਲ ਤੇ ਮੰਮੀ ਦੇ ਕੰਨ 'ਚ ਪਾ ਦਿੰਦੀ ਆ ਤੇ ਉਹ ਗੱਲ ਚੁੱਕ ਕੇ ਏਡੀ ਵੱਡੀ ਗੱਲ ਬਣਾ ਲੈਂਦੇ ਆ। ਮਾੜੀ ਮਾੜੀ ਗੱਲ ਤੋਂ ਤੇ ਬੋਲਣ ਦਿਆ ਪੈਂਦੇ ਆ ਬਾਕੀ ਜੋ ਮਰਜ਼ੀ ਹੋ ਜਾਏ ਮੇਰੀ ਗੱਲ ਸੁਣ ਲਓ ਤੁਸੀਂ ਨਹੀਂ ਇੱਥੇ ਆਉਣਾ। ਆ ਲੱਕੀ ਸੀਮਾ ਨੂੰ ਭੇਜ ਦਿਓ ਉਹ ਦੋਵੇਂ ਆ ਜਾਣਗੇ। ਗੱਲ ਮੇਰੀ ਨਹੀਂ ਕੋਈ ਸ਼ੰਮੀ ਦੀਦੀ ਦੀ ਗੱਲ ਆ ਸਾਰੀ। ਨਹੀਂ ਨਹੀਂ ਇੱਦਾਂ ਦੀ ਨਹੀਂ ਕੋਈ ਗੱਲ। ਤੁਹਾਨੂੰ ਪਤਾ ਤਾਂ ਹੈਗਾ ਮੰਮੀ ਤੁਸੀਂ ਇੰਨੀ ਵਾਰੀ ਤੇ ਮੈਨੂੰ ਸਮਝਾਇਆ ਵਾ ਮੈਂ ਥੋੜੀ ਕੋਈ ਗੱਲ ਕਰੂੰਗੀ। ਉਹ ਵੈਸੇ ਉਹਨਾਂ ਨੇ ਬੁਲਾਉਣਾ ਵਾ। ਨਹੀਂ ਨਹੀਂ ਮੰਮੀ ਗੱਲ ਕੋਈ ਵੀ ਨਹੀਂ ਆ। ਤੁਸੀਂ ਸੀਮਾ ਨੂੰ ਤੇ ਲੱਕੀ ਭਾਈ ਨੂੰ ਭੇਜ ਦਿਓ। ਤੁਸੀਂ ਨਾ ਬਸ ਆਇਓ। ਭਾਵੇਂ ਜਿਹੜਾ ਮਰਜ਼ੀ ਕੋਈ ਤੁਹਾਨੂੰ ਕਹੀ ਜਾਵੇ ਨਾ ਆਉਣ ਲਈ ਕੋਈ ਵੀ ਗੱਲ ਕਰੇ ਤੁਸੀਂ ਨਹੀਂ ਬਸ ਆਉਣਾ। ਬਾਕੀ ਤੁਸੀਂ ਆਪ ਵੇਖ ਲਓ ਪਰ ਮੈਂ ਤੁਹਾਨੂੰ ਕਹਿ ਤੁਸੀਂ ਨਹੀਂ ਇੱਥੇ ਆਉਣਾ ਚਾਹੀਦੇ। ਐਵੇਂ ਬਾਅਦ ਤੁਹਾਨੂੰ ਪਤਾ ਤੇ ਹੈਗਾ ਮਾੜੀ ਮਾੜੀ ਗੱਲ ਤੋਂ ਤੇ ਬੋਲਣ ਦਿਆ ਪੈਂਦੇ ਸੱਸ ਵੀ ਮੇਰੀ ਜਿੱਦਾਂ ਦੀ ਹੈਗੀ ਆ। ਚਲੋ ਠੀਕ ਹੈ ਫਿਰ ਉਹਨਾਂ ਨੂੰ ਭੇਜ ਦਿਓ। ਮੰਮੀ ਦਾ ਤੇ ਹੁਣ ਕੰਮ ਕਰ ਦਿੱਤਾ ਹੁਣ ਉਹ ਦੋਵੇਂ ਆ ਜਾਣ ਤੇ ਗੱਲ ਵੱਖਰੀ ਆ।
ਅੱਗੇ ਤੇਰਾ ਕੀ ਨਾਂ ਰੱਖਾਂ ਮੈਂ ਮੈਂ ਛੋਟੇ ਜਿਹੇ ਕਾਕੇ ਦਾ ਨਾਂ ਰੱਖਣਾ। ਪਤਾ ਤੂੰ ਕਿੰਨਾ ਪੁਰਾਣਾ ਹੈਗਾ? ਆ ਜਦੋਂ ਸ਼ੰਮੀ ਦਾ ਜਨਮ ਦਿਨ ਸੀ ਨਾ ਤੇ ਸ਼ੰਮੀ ਦੀ ਸਹੇਲੀ ਨੇ ਦਿੱਤਾ ਸੀ ਤੈਨੂੰ ਛੋਟੇ ਜਿਹੇ ਨੂੰ। ਹੁਣ ਜਦੋਂ ਸ਼ੰਮੀ ਘਰ ਕੋਈ ਬੱਚਾ ਆਇਆ ਨਾ ਉਦੋਂ ਦਵਾਂਗੀ ਕਵਾਂਗੀ ਵੇਖ ਲਾ ਆ ਤੇਰੀ ਮਾਂ ਦੀ ਨਿਸ਼ਾਨੀ ਓ ਆ ਤੇਰੀ ਮਾਂ ਨੇ ਸਾਂਭ ਕੇ ਰੱਖੀ ਸੀ ਤੇ ਕਿੰਨੀ ਤੇਰੀ ਮਾਂ ਦੀ ਸਾਂਭ ਹੈਗੀ ਆ।
ਚਾਚੀ ਜੀ
ਹਾਂ।
ਕੀ ਗੱਲਾਂ ਲੱਗੇ ਜੇ?
ਗੱਲਾਂ ਵੇਖ ਇੱਧਰ ਵੇਖ ਤੈਨੂੰ ਚੇਤਾ? ਪਰ ਤੈਨੂੰ ਕਿੱਥੇ ਚੇਤਾ ਹੋਣਾ ਤੇਰੀ ਸੱਸ ਨੂੰ ਚੇਤਾ। ਸ਼ੰਮੀ ਦਾ ਜਨਮ ਦਿਨ ਇੱਕ ਵਾਰੀ ਮਨਾਇਆ ਸੀ ਸਕੂਲੇ ਪੜ੍ਹਦੀ ਸੀ।
ਅੱਛਾ।
ਤੇ ਲੜ ਪਈ ਮੈਨੂੰ ਕਹਿੰਦੀ ਭੂਆ ਜੀ ਮੇਰਾ ਜਨਮ ਦਿਨ ਮਨਾਵੋ। ਮੈਂ ਕਿਹਾ ਮੈਂ ਨਹੀਂ ਮਨਾਉਣਾ ਤੇਰਾ ਜਨਮ ਦਿਨ। ਫਿਰ ਤੇਰੀ ਸੱਸ ਨੇ ਕਿਹਾ ਕਿ ਚੱਲ ਕੋਈ ਨਹੀਂ ਜਨਮ ਦਿਨ ਮਨਾ ਦਿੰਦੇ ਆ। ਉਹ ਸਾਹਮਣੇ ਦੀ ਕੁੜੀ ਹੈ ਨਾ ਉਹ ਦੇ ਕੇ ਗਈ ਸੀ ਉਹਨੂੰ ਪੈਸੇ ਜੋੜ ਕੇ ਤੇ ਆ ਵੇਲਾ ਸਾਂਭ ਕੇ ਰੱਖਿਆ ਈ। ਤੇ ਹੁਣ ਮੈਂ ਪਤਾ ਕੀ ਸੋਚਿਆ ਜਦੋਂ ਸ਼ੰਮੀ ਘਰ ਕੋਈ ਬਾਲ ਹੋਏਗਾ ਨਾ ਤੇ ਮੈਂ ਉਦੋਂ ਉਹਨੂੰ ਦੇ ਦੇਣਾ। ਸੀਮਾ ਮੇਰੀ ਗੱਲ ਸੁਣ ਚੱਲ ਖਾਂ ਆਪਾਂ ਬਾਜ਼ਾਰ ਚੱਲੀਏ ਉਹਨੂੰ ਲੈ ਕੇ ਆਈਏ। ਤੂੰ ਤਾਂ ਕਰੋਸ਼ੀਆ ਬੜਾ ਸੋਹਣਾ ਕਰ ਲੈਂਦੀ ਹੈ ਤੇ ਮੈਂ ਸਲਾਈਆਂ ਕਰ ਲੈਂਦੀ ਹਾਂ ਤੇ ਆਪਾਂ ਬੱਚੇ ਵਾਸਤੇ ਛੋਟੀਆਂ ਛੋਟੀਆਂ ਚੀਜ਼ਾਂ ਬਣਾ ਕੇ ਰੱਖ ਲਈਏ ਨਾ।
ਚਾਚੀ ਜੀ ਇਹ ਕਿਹੜੀ ਗੱਲ ਕੀਤੀ ਆ? ਕੋਈ ਨਹੀਂ ਅੱਜ ਤੇ ਗਰਮੀ ਬੜੀ ਆ ਕਿਸੇ ਦਿਨ ਫੇਰ ਜਾਵਾਂਗੇ ਜਿੱਦਣ ਮੌਸਮ ਠੰਡਾ ਹੋਏਗਾ ਨਾ ਤੇ ਉਹਨਾਂ ਲੈ ਆਵਾਂਗੇ। ਤੇ ਆਪਾਂ ਤਿਆਰੀ ਥੋੜੀ ਥੋੜੀ ਕਰਦੇ ਰਹਿੰਦੇ ਆ। ਆਪੇ ਜਦੋਂ ਮਾਲਕ ਨੂੰ ਖੁਸ਼ੀ ਦੇਗਾ ਨਾ ਤੇ ਫਿਰ ਅਸੀਂ ਅੰਦਰੋਂ ਕੱਢਾਂਗੇ ਸਮਾਨ ਤੇ ਉਹਨੂੰ ਦੇਵਾਂਗੇ ਸ਼ੰਮੀ ਨੂੰ।
ਮੈਨੂੰ ਬੜਾ ਚਾਅ ਆ।
ਕਿ ਸ਼ੰਮੀ ਘਰ ਕੋਈ ਬਾਲ ਹੋਵੇ, ਰੱਬ ਭਾਵੇਂ ਧੀ ਦੇ ਦੇਵੇ। ਪਤਾ, ਉਹਨੇ ਬੜੇ ਦੁੱਖ ਵੇਖੇ। ਉਹ ਆਪਣੀ ਬੱਚੇ ਨਾਲ ਵੇਖੀ ਕਿੰਨਾ ਪਿਆਰ ਕਰਦੇ। ਜਦੋਂ ਹੋਈ, ਤੈਨੂੰ ਦੱਸਿਆ ਉਦੋਂ ਦੇ ਮਾਂ ਪਿਓ ਚਲੇ ਗਏ। ਬਾਅਦ ਚ ਮੈਂ ਉਹਨੂੰ ਪਾਲਿਆ। ਜਿਸ ਤਰ੍ਹਾਂ ਉਹਨੂੰ ਮੈਂ ਪਾਲਿਆ, ਉਹ ਤਾਂ ਕਿਸੇ ਅੱਗੇ ਤੇ ਕੋਈ ਭੁੱਲ ਨਹੀਂ ਨਾ ਹੈਗੀ। ਪਰ ਜਿਹੜੇ ਪਿਆਰ ਤੋਂ ਵਾਂਝੀ ਰਹਿ ਗਈ ਸੀ ਨਾ, ਉਹ ਸਾਰਾ ਪਿਆਰ ਆਪਣੇ ਬੱਚੇ ਨੂੰ ਦਏਗੀ ਉਹ।
ਇਹ ਤੇ ਹੈ ਵਾ ਚਾਚੀ ਜੀ। ਵੈਸੇ ਵੀ ਮੈਂ ਉਹਨੂੰ ਵੇਖਿਆ ਵਾ ਆ ਗਲੀ ਦੇ ਕਿਤੇ ਬੱਚੇ ਖਲੋਤੇ ਹੁੰਦੇ ਨਾ ਬਾਹਰ ਸ਼ਾਮ ਨੂੰ ਤੇ ਬਾਹਰ ਨਿਕਲਦੀ ਬੜਾ ਪਿਆਰ ਕਰਦੀ ਸ਼ੰਮੀ ਉਹਨਾਂ ਨਾਲ।
ਲੈ ਆ ਥੋੜੇ ਦਿਨ ਪਹਿਲਾਂ ਹੋ ਕੇ ਨਹੀਂ ਗਏ? ਆਪਣੇ ਪਰਸ ਵਿੱਚ ਚਾਕਲੇਟ ਲੈ ਕੇ ਕਿੰਨੀਆਂ ਲੈ ਕੇ ਆਈ? ਤੇ ਰਾਣਾ ਅੰਦਰ ਆ ਗਿਆ। ਮੈਂ ਰਾਣੇ ਨੂੰ ਕਿਹਾ, ਸ਼ੰਮੀ ਕਿੱਥੇ ਆ? ਕਹਿੰਦਾ, ਹੁਣੇ ਤੇ ਮੇਰੇ ਨਾਲ ਸੀ। ਆ ਰਾਹ 'ਚ ਖਲੋ ਗਈ ਸੀ, ਪਤਾ ਨਹੀਂ ਚਾਕਲੇਟਾਂ ਟੌਫੀਆਂ ਲੈ ਲੈ। ਵੇਖਿਆ ਤੇ ਬਾਹਰ ਸਾਰੇ ਨਿਆਣਿਆਂ ਨੂੰ ਦੇਣ ਡਈ।
ਉਹ ਸਾਹਮਣੇ ਦੇ ਬੱਚਿਆਂ ਨਾਲ ਬੜਾ ਕਰਦੇ ਨਾ ਉਹ ਵੀ ਭੂਆ ਭੂਆ ਕਰਦੇ ਆ ਤੇ ਬੜਾ ਪਿਆਰ ਕਰਦੀ ਆ। ਚਲੋ ਕੋਈ ਨਹੀਂ ਮਾਲਕ ਸਾਨੂੰ ਮੌਕਾ ਦੇਵੇ ਤੇ ਅਸੀਂ ਜ਼ਰੂਰ ਉਹਦੇ ਨਾ ਰੀਝ ਚਾਅ ਸਾਰੇ ਪੂਰੇ ਕਰਾਂਗੇ।
ਤੈਨੂੰ
ਤੁਸੀਂ ਬਸ ਨਾ ਦੱਸੋ ਚਾਚੀ ਜੀ।
ਤੈਨੂੰ ਹਜੇ ਕੁਝ ਉਹਨੇ ਦੱਸਿਆ ਨਹੀਂ ਖੁਸ਼ਖਬਰੀ ਹਨਾ?
ਨਹੀਂ ਨਹੀਂ।
ਮੈਨੂੰ ਚੰਗਾ ਨਹੀਂ ਨਾ ਲੱਗਦਾ। ਉਹਨੂੰ ਮੈਂ ਪੁੱਛਾਂ ਕਿ ਪੁੱਤ
ਜੇ ਮੈਨੂੰ ਦੱਸਦੀ ਨਾ ਤੇ ਪਹਿਲਾਂ ਮੈਂ ਤੁਹਾਨੂੰ ਹੀ ਦੱਸਣਾ ਸੀ।
ਤੂੰ ਭਰਜਾਈ ਆ ਨਾ, ਨਨਾਣ ਭਰਜਾਈ ਦੀ ਇੱਕ ਗੱਲ ਹੁੰਦੀ ਆ, ਤੂੰ ਪੁੱਛੀਂ ਜ਼ਰੂਰ ਉਹਨਾਂ ਨੂੰ।
ਹਾਂਜੀ। ਕੋਈ ਨਹੀਂ
ਚੰਗਾ, ਤੇ ਮੈਨੂੰ ਦੱਸੀਂ ਕਿ ਉਹ ਕੀ ਕਹਿੰਦੀ ਹੈਗੀ ਹੈ
ਕੋਈ ਨਹੀਂ ਚਾਚੀ ਜੀ ਮੈਂ ਦੱਸਾਂਗੀ। ਮੈਂ ਆਈ ਹਾਂ ਮੈਂ ਉਧਰ ਕੰਮ ਕਰਕੇ ਆਈ ਸਾਰਾ। ਤੇ ਮੈਂ ਕਿਹਾ ਹੁਣ ਇਹ ਕਮਰਾ ਸਮੇਟਦਾ ਮੰਮੀ ਨੂੰ ਹੋਇਆ ਜੇ ਕੋਲਡ। ਕੱਲ੍ਹ ਦੁਪਹਿਰੇ ਉੱਥੇ ਚਲ ਗਏ ਨਾ ਜਿਹੜਾ ਪਾਠ ਹੋਣ ਡਿਆ ਸੁਖਮਨੀ ਸਾਹਿਬ ਦਾ ਤੇ ਆਏ ਧੁੱਪੋਂ ਤੇ ਜ਼ੁਕਾਮ ਲਵਾ ਕੇ ਬਹਿ ਗਏ।
ਹਾਂ। ਨਹੀਂ, ਇਹ ਵੀ ਨੀ ਟਿਕਦੀ। ਇਹਨੂੰ ਜੇ ਮੈਂ ਕਹਿੰਨੀ ਨਾ ਜਾਇਆ ਕਰ ਧੁੱਪੇ ਤੇ ਹਟਦੀ ਹੈ ਨਹੀਂ। ਪਹਿਲਾਂ ਵੇਲਾ ਚਾਰ ਪੰਜ ਦਿਨ ਮੈਂ ਪਈ ਰਹੀ। ਮੈਨੂੰ ਪੁੱਛ ਕੇ ਵੇਖ ਕਿੰਨਾ ਮੇਰਾ ਬੁਰਾ ਹਾਲ ਹੋ ਗਿਆ ਸੀ।
ਤੇ ਹੁਣ ਉਹਨਾਂ ਨੇ ਖਾ ਲਈ ਜੀ ਦਵਾਈ ਤੇ ਉਹਦੇ 'ਚ ਰੈਸਟ ਹੁਣ ਕਹਿੰਦੇ ਤੂੰ ਨਾ ਆਈਂ ਕਮਰੇ 'ਚ ਖੜਾਕ ਬੜਾ ਕਰਨੀ ਆ ਤੇ ਬੂਹਾ ਕਰ ਲਿਆ ਜੇ ਬੰਦ ਤੇ ਸੌਂ ਗਏ ਜੇ। ਕਹਿੰਦੇ ਹੁਣ ਨਾ ਮੈਨੂੰ ਬੁਲਾਈਂ ਘੜੀ ਘੜੀ ਆ ਕੇ ਤੇ ਠਾ ਦਿੰਦੀ ਆ ਮੈਨੂੰ।
ਆ ਹੁਣੇ ਤੇ ਮੈਂ ਬਾਹਰੋਂ ਆਈ ਸੀ ਆ ਟੈਲੀਫੋਨ ਤੇ ਪਤਾ ਨਹੀਂ ਕਿਹਦੇ ਨਾਲ ਗੱਲਾਂ ਲੱਗੀ। ਇਹਦੀ ਭੈਣ ਇੱਕ ਫੋਨ ਕਰਦੀ ਏ, ਉਹਦੇ ਨਾਲ ਲੱਗੀ ਹੋਣੀ ਗੱਲਾਂ ਕਰਨ ਵਾਸਤੇ।
ਆਹੋ ਤੇ ਮੈਂ ਹੁਣ ਤਾਂ ਹੀ ਇੱਧਰ ਆ ਗਈ ਆ ਮੈਂ ਕਿਹਾ ਚੱਲ ਮੈਂ ਉਹਨਾਂ ਚਿਰ ਨਾ ਚਾਚੀ ਜੀ ਦਾ ਕਮਰਾ ਕਰਦਾ ਸਾਫ਼। ਤੇ ਤੁਹਾਡੇ ਵੱਲ ਵੇਖ ਕੇ ਮੈਂ ਕਿਹਾ ਚਾਚੀ ਜੀ ਤੇ ਇਕੱਲੇ ਗੱਲਾਂ ਲੱਗੇ ਆ।
ਸਿਮ ਅੱਛਾ ਸੀਮਾ, ਇੰਜ ਕਰੀਂ ਕਿਸੇ ਦਿਨ ਚੱਲੀਏ ਮੱਥਾ ਟੇਕ ਕੇ ਆਈਏ ਕਿ ਬਾਬਾ ਜੀ ਜਲਦੀ ਜਲਦੀ ਕਿਰਪਾ ਕਰਨ ਤੇ ਸ਼ੰਮੀ ਦੀ ਝੋਲੀ ਭਰੇ।
ਕੋਈ ਨਹੀਂ ਚਾਚੀ ਜੀ ਚੱਲ ਜਾਂਗੇ। ਜਦੋਂ ਤੁਸੀਂ ਕਹੋਗੇ ਨਾ।
ਪਤਾ ਨਹੀਂ ਕਿੱਥੇ ਕਹਿੰਦੇ ਆ ਛੇਹਰਟਾ ਸਾਹਿਬ, ਉੱਥੇ ਵੀ ਕਹਿੰਦੇ ਫਲ ਪਾਉਂਦੇ ਆ। ਪੰਜ ਇਸ਼ਨਾਨਾਂ ਤੋਂ ਬਾਅਦ ਫਲ ਪਾਉਂਦੇ ਆ।
ਕੋਈ ਨਹੀਂ ਚਾਚੀ ਜੀ ਚੱਲ ਜਾਂਗੇ ਆਪਾਂ।
ਚੱਲ ਠੀਕ ਆ, ਹੈਂ।
ਹੂੰ। ਬਾਹਰ ਕੌਣ ਆ?
ਅੱਬਾ ਵੇਖ ਹੈ ਕੌਣ ਆ?
ਆਹ ਦਰਵਾਜ਼ਾ ਕੌਣ ਖੜਕਾਉਣ ਦਿਆ?
ਬੈਲਾਂ ਮਾਰੀ ਜਾਂਦਾ, ਕੌਣ ਆ? ਜਾਣੀ ਵੇਖ ਪਤਾ ਨਹੀਂ ਕਿੰਨੂੰ ਕੌਣ ਕਾਹਲੀ ਐਡਾ।
ਹਾਏ ਹਾਏ ਦੁਪਹਿਰੇ ਕੌਣ ਆ ਗਿਆ ਵਾ? ਲਾਈਟ ਗਈ ਹੈ ਨਾ ਤੇ ਬੈਲ ਨਹੀਂ ਨਾ ਹੋਈ ਤੇ ਦਰਵਾਜ਼ਾ ਖੜਕਾਈ ਜਾਂਦੇ।
ਉਹ ਮੈਂ ਕਿਹਾ ਤੇ ਸੀ, ਅੜੀ ਬੈਲ ਆ ਸੈਲਾਂ ਵਾਲੀ ਲੈ ਕੇ ਆਇਆ ਕਰੋ, ਕੋਈ ਮੁਸ਼ਕਲ ਨਹੀਂ ਹੁੰਦੀ। ਹੁਣ ਇਸ ਤਰ੍ਹਾਂ ਕੀ ਪਤਾ ਕਿਹੜਾ ਵਿਚਾਰਾ ਐਡੀ ਗਰਮੀ 'ਚ ਬੂਹਾ ਭੰਨੀ ਜਾਂਦਾ ਏ।
ਮੈਂ ਜਾਨੀ ਵੇਖਨੀ ਆ।
ਵੇਖ ਵੇਖ।
ਚਾਚੀ ਜੀ ਨੇ ਕਿੰਨਾ ਚਾਅ ਹੈ ਨਾ। ਹੁੰਦਾ ਵੀ ਆ। ਮਾਵਾਂ ਨੂੰ ਹੀ ਹੁੰਦਾ ਚਾਅ। ਪਰ ਹੁਣ ਮੈਂ ਕੀ ਦੱਸਾਂ? ਚਾਚੀ ਜੀ, ਮੈਨੂੰ ਤੇ ਸਾਰਾ ਕੁਝ ਪਤਾ ਵਾ। ਪੁੱਛਦੇ ਤੇ ਹੈ ਵਾ, ਪਰ ਮੈਂ ਬੜੀ ਮਜਬੂਰ ਆ, ਦੱਸਣ ਨਹੀਂ ਸਕਦੀ। ਕੀ ਕਰਾਂ? ਚਾਚੀ ਜੀ, ਬਾਬਾ ਜੀ ਕਰ ਕਰਨ ਤੁਹਾਡੀਆਂ ਸਾਰੀਆਂ ਰੀਝਾਂ ਪੂਰੀਆਂ ਕਰਨ ਤੇ ਸ਼ੰਮੀ ਦੀ ਝੋਲੀ ਭਰੇ। ਆਈ!
ਸੀਮਾ ਸੀਮਾ
ਕੀ ਆ?
ਬੂਹਾ ਨਹੀਂ ਖੋਲਣ ਦੀ ਕੀ ਗੱਲ ਭੁੱਕੀ ਖਾ ਕੇ ਸੁੱਤੀਆਂ ਜੇ ਬਾਹਰ ਦਾ ਗੇਟ ਖੁੱਲਾ ਤੇ ਆਹ ਬੰਦ ਕੀਤਾ ਵਾ
ਉਹ ਲਾਈਟ ਗਈ ਆ ਨਾ, ਤੇ ਮੈਂ ਬਾਹਰ ਦਾ ਤਾਂ ਖੋਲ ਦਿੱਤਾ ਵੀ ਜੇ ਕੋਈ ਹੋਏਗਾ ਤੇ ਆ ਜਾਣਗੇ ਤੇ ਇੱਥੋਂ ਆਵਾਜ਼ ਦੇ ਦੇਣਗੇ, ਬਾਹਰੋਂ ਨਹੀਂ ਆਵਾਜ਼ ਦਾ ਪਤਾ ਲੱਗਦਾ ਹੈਗਾ।
ਕਿੰਨੇ ਚਿਰ ਦਾ ਤੇ ਗੇਟ ਖੜਕਾਉਣ ਡਿਆ ਵਾ
ਤੇ ਤੁਸੀਂ ਘਰ ਆਉਣਾ ਸੀ ਤੇ ਫੋਨ ਕਰ ਦੇਣਾ ਸੀ ਮੈਨੂੰ, ਤੇ ਫੋਨ ਤੇ ਮੇਰੇ ਲਾਗੇ ਪਿਆ ਸੀ।
ਫੋਨ ਕਰ ਹੁਣ ਮੈਂ ਤੈਨੂੰ ਪਹਿਲਾਂ ਫੋਨ ਕਰਿਆ ਕਰਾਂ ਸੱਚ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਨੂੰ ਨਾ ਰਾਣੇ ਦਾ ਫੋਨ ਆਇਆ ਸੀ ਚਲ ਆ ਜਾ
ਅੰਦਰ ਤੇ ਆ ਜਾਓ, ਅੰਦਰ ਆ ਜਾਓ। ਬੂਹਾ ਖੋਲੋ ਅੰਦਰੋਂ।
ਸੀਮਾ ਕੌਣ ਕੌਣ ਆ
ਇਹ ਆਏ ਜੀ ਚਾਚੀ ਜੀ,
ਉਹ ਚਾਚੀ ਜੀ ਮੈਂ ਹੀ ਬੂਹਾ ਖੜਕਾਉ ਖੜਕਾਉਣ ਡਿਆ ਹਾਂ
ਲੈ। ਤੇ ਤੂੰ ਬੂਹਾ ਕਾਹਨੂੰ ਫੋਨ ਕਰਦਾ
ਫੋਨ ਲਾਗੇ ਪਏ ਸਾਡੇ।
ਉਹ ਮੈਂ ਤੇ ਕਦੋਂ ਦਾ ਖੜਕਾਉਣ ਡਿਆ ਵਾਂ ਤੁਸੀਂ ਖੋਲਣ ਨਹੀਂ ਰਹੀ ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਈਆਂ ਵਾਂ, ਕੀ ਖਾ ਕੇ ਸੁੱਤੀਆਂ ਵਾਂ
ਦੱਸੋ,
ਮੰਮੀ ਕਿੱਥੇ ਆ?
ਨਹੀਂ ਦੱਸੋ ਉਹਨੂੰ ਪੁੱਛੀ ਜਾਨੀ ਆ ਪਹਿਲਾਂ ਮੁੰਡੇ ਨੂੰ ਪਾਣੀ ਤੇ ਦੇ ਗਰਮੀ ਚ ਆਇਆ ਈ
ਪਾਣੀ ਪੀਣਾ ਲਿਆਵਾਂ?
ਪਾਣੀ ਪੂਣੀ ਛੱਡ ਮੰਮੀ ਕਿੱਥੇ ਪਹਿਲੋਂ ਇਹ ਦੱਸ
ਉਹ ਮੰਮੀ ਨੂੰ ਜ਼ੁਕਾਮ ਨਹੀਂ ਹੋਇਆ ਸਵੇਰ ਦਾ, ਤੇ ਉਹ ਦਵਾਈ ਖਾ ਕੇ ਸੁੱਤੇ, ਕਹਿੰਦੇ ਉਠਾਇਓ ਨਾ ਮੈਨੂੰ।
ਮੈਂ ਮੰਮੀ ਵੱਲ ਹੋ ਕੇ ਆਉਣਾ ਦੋ ਮਿੰਟ
ਉਹ ਬਹਿ ਜਾਓ, ਅੱਗੇ ਮੈਨੂੰ ਝਿੜਕਾ ਪੈ ਗਿਆ ਤੇ ਗੱਲ ਕੀ ਦੱਸੋ ਚਾਚੀ ਜੀ?
ਹੋਇਆ ਕੀ ਆ ਤੂੰ ਘਬਰਾਇਆ ਕਿਉਂ ਬਹਿ ਤੇ ਸੀ ਕੀ ਗੱਲ ਆ
ਉਹ ਚਾਚੀ ਜੀ ਉਧਰੋਂ ਨਾ ਫੋਨ ਆਇਆ ਰਣਜੀਤ ਦਾ
ਰਣਜੀਤ ਦਾ ਫੋਨ ਕੀ ਕਹਿੰਦਾ ਰਣਜੀਤ ਸਭ ਕੁਝ ਠੀਕ ਤੇ ਹੈਗਾ ਏ?
ਹਾਂ ਉਹ ਇਹ ਤੇ ਮੈਨੂੰ ਉਹਨੇ ਕੁਛ ਨਹੀਂ ਦੱਸਿਆ ਉਹ ਕਹਿੰਦਾ ਵਾ ਮੰਮੀ ਨੂੰ ਲੈ ਕੇ ਹੁਣੇ ਆ ਜਾਓ
ਉਧਰ ਬੁਲਾਉਂਦੇ ਆ,
ਹਾਂ ਉਧਰ ਬੁਲਾਉਂਦੇ ਆ
ਹੋਇਆ ਕੀ ਆ
ਗੱਲ ਕੋਈ ਨਹੀਂ ਦੱਸੀ ਤੁਹਾਨੂੰ
ਮੈਨੂੰ ਕੋਈ ਗੱਲ ਨਹੀਂ ਦੱਸੀ
ਇੱਥੇ ਬੈਠੀ ਆ ਜਾਂ ਠਾ ਉਹਨੂੰ ਉਹਨੂੰ ਕਹ ਫੋਨ ਆ ਗਿਆ ਈ, ਛੇਤੀ ਜਾ ਹੋਇਆ ਕੀ ਮੈਨੂੰ ਦੱਸ ਦੇ ਨਹੀਂ ਉਹਦੇ ਸਾਹਮਣੇ ਦੱਸਣਾ
ਉਹ ਮੈਨੂੰ ਤੇ ਆਪ ਨਹੀਂ ਰਣਜੀਤ ਨੇ ਦੱਸਿਆ ਕਹਿੰਦਾ ਤੁਸੀਂ ਆਓ ਤੇ ਨਾਲ ਮੰਮੀ ਨੂੰ ਲੈ ਕੇ ਆਓ ਨਾਲ ਜ਼ਰੂਰ ਇਕੱਲੇ ਨਾ ਆਇਓ ਤੇ ਮੈਂ ਇਸ ਤਰ੍ਹਾਂ ਕਰਦਾ ਵਾਂ ਸੀਮਾ ਨੂੰ ਨਾਲ ਲੈ ਜਾਣਾ ਵਾਂ
ਆਹੋ ਮਾਂ ਜਾਓ ਜਾਓ ਤੁਸੀਂ ਤਿੰਨੇ ਜਾਣੇ ਜਾਓ ਨਹੀਂ ਸੀਮਾ ਖੜਕਾ
ਠੀਕ ਆ ਨਾ ਤੇ ਮੰਮੀ ਨੂੰ ਲੈ
ਚਾਚੀ ਜੀ। ਹੈ ਨਹੀਂ ਉਹ ਉਠਾ ਖੋਲਣ ਦੇ ਦਰਵਾਜ਼ਾ। ਤੁਹਾਨੂੰ ਮੈਂ ਕਿਹਾ ਸੀ ਨਾ ਅੱਗੇ ਉਹ ਮੈਨੂੰ ਖਿੱਚ ਕੇ ਪਏ ਸੀ ਵੀ ਮੈਂ ਦਵਾਈ ਖਾਧੀ, ਉਹਨਾਂ ਮੈਨੂੰ ਉਠਾਣ ਆਈ।
ਮੇਰੀ ਗੱਲ ਸੁਣੋ
ਹਾਏ ਹਾਏ ਉਹਨੂੰ ਮਾਤਾ ਨੂੰ ਕਿਤੇ ਨੀਂਦ ਦੀ ਗੋਲੀ ਦੇ ਦਿੱਤੀ ਨਾਲ
ਹਾਏ ਤੇ ਰੈਸਟ ਤੇ ਦਿੰਦੇ ਤੇ ਹੈ ਵਾ ਕੋਲਡ ਵਿੱਚ।
ਉਹ ਮੈਨੂੰ।
ਵੇ ਉਹ ਗੱਲ ਛੱਡੋ ਤੁਸੀਂ ਲੜੋ ਨਾ ਇੰਜ ਕਰੋ ਜਾਓ ਤੁਸੀਂ ਭੱਜ ਕੇ ਜਾਓ ਉੱਥੇ ਕੋਈ ਗੱਲ ਨਹੀਂ ਮੈਂ ਘਰੇ ਰਹਿੰਦੀ ਧਿਆਨ ਰੱਖਦੀ ਆ ਮੈਂ।
ਨਹੀਂ ਚਾਚੀ ਜੀ, ਤੁਸੀਂ ਨਾਲ ਚੱਲੋ, ਜੇ ਕੋਈ ਗੱਲ ਹੋਈ ਹੋਏਗੀ ਤਾਂ ਸਿਆਣਾ ਬੰਦਾ ਕੋਈ ਤੇ ਨਾਲ ਹੋਏਗਾ ਨਾ ਸਾਡੇ।
ਨਹੀਂ ਤੂੰ ਤੇ ਮੈਂ ਚੱਲ ਜਾਂਦੇ ਚਾਚੀ ਕਿੱਥੇ ਜਾਣਗੇ?
ਨਹੀਂ ਨਹੀਂ ਚਾਚੀ ਜੀ ਚੱਲੋ ਤੁਸੀਂ ਨਾਲ।
ਨਾਲੇ ਕਹਿਣ ਤੇ ਡਿਆ ਉਹਨਾਂ ਨੇ ਕਿਹਾ ਉਹਨੂੰ ਲੈ ਕੇ ਆਇਓ ਸਿਮਰਤ ਦੀ ਮਾਂ ਨੂੰ ਮੈਨੂੰ ਥੋੜਾ ਕਿਹਾ ਉਹਨਾਂ ਨੇ।
ਹੁਣ ਮੈਨੂੰ ਇਹ ਨਹੀਂ ਦੱਸਿਆ ਸਿਮਰਤ ਨਾ ਹੋਈ ਆ ਕਿ ਸ਼ੰਮੀ ਨਾ ਹੋਈ ਆ।
ਚਲੋ ਚਾਚੀ ਜੀ ਕੋਈ ਨਹੀਂ ਹੈ ਤਾਂ ਸਾਡੀਆਂ ਧੀਆਂ ਹੀ ਆ ਨਾ ਦੋਵੇਂ। ਤੁਸੀਂ ਚੱਲੋ ਨਾਲ। ਕੋਈ ਨਾ ਮੰਮੀ ਸੁੱਤੇ ਆ ਨਾ ਅਜੇ ਉਹਨਾਂ ਨੇ ਸ਼ਾਮ ਤੱਕ ਨਹੀਂ ਉੱਠਣਾ। ਬਾਹਰੋਂ ਮਾਰ ਜੰਨੇ ਜਿੰਦਰਾ। ਤੇ ਚਲੋ
ਚਲੋ ਚਲੋ ਚਾਚੀ ਚੱਲਦੇ ਆ।
ਚਲੋ ਤੁਰੋ
ਇਹ ਇਹਦੀ ਚਾਬੀ ਤਾਂ
ਚਲੋ
ਤੁਰੋ ਕੋਈ ਨੀ ਜਿੰਦਰਾ ਮਾਰ ਕੋਈ ਨੀ ਫੋਨ ਕਰੀ ਜਾਂਦੇ ਉਹਨੂੰ ਆ ਕੀ ਜਿਹੜਾ ਬੋਲ ਕੇ ਮੈਸੇਜ ਕਰਦੀ ਹੁੰਦੀ ਆ WhatsApp ਤੇ ਆਹੋ ਵਾਹ ਕਰੋ
ਹੈਗੀ ਆ ਇੱਥੇ। ਆ ਵਾਇਸ ਮੈਸੇਜ ਕਰ ਦਾਂਗੇ ਆ ਜਾਓ।
ਚਲੋ ਆ ਜਾਓ ਫਿਰ।
ਕਰੋ ਚਲੋ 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 ਤੁਰੋ ਤੁਰੋ ਚੱਲ ਚੱਲ ਬੱਤੀ ਬੰਦ ਕਰ ਚੱਲ ਤੋ ਲਾ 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 ਕਰੋ ਕਰੋ ਬੱਤੀ ਬੰਦ ਚਲੋ।
ਚੱਲ ਸੀਮਾ ਆ ਜਾਓ। ਭਾਜੀ ਤੁਸੀਂ ਸਾਨੂੰ ਫੋਨ ਕਰਕੇ ਬੁਲਾਇਆ ਦੱਸੋ ਕੀ ਗੱਲ ਕੀ ਸੀ? ਮੈਂ ਤੇ ਦੁਕਾਨ ਤੇ ਸੀ ਜਦੋਂ ਤੁਹਾਡਾ ਫੋਨ ਗਿਆ ਤੇ ਮੈਂ ਉਸ ਵੇਲੇ ਭੱਜਿਆ ਹੀ ਆਇਆ ਘਰ।
ਕੋਈ ਗੱਲ ਨਹੀਂ ਭਾਈ ਦੱਸ ਦਿੰਨੇ ਆ ਪਾਣੀ ਪੂਣੀ ਪੀਓ ਪਹਿਲਾਂ ਕੋਈ ਗੱਲ ਨਹੀਂ।
ਸਭ ਠੀਕ ਤੇ ਹੈਗਾ ਨਾ?
ਹਾਂਜੀ ਠੀਕ ਠਾਕ ਆ ਵੈਸੇ।
ਸੀਮਾ ਤੁਹਾਡੀ ਮੰਮੀ ਨਹੀਂ ਆਈ?
ਨਹੀਂ ਮਾਸੀ ਜੀ ਉਹ ਨਾ ਠੀਕ ਨਹੀਂ ਹੈਗੇ ਕੋਲਡ ਜਿਹਾ ਹੋਇਆ ਸੀ ਤੇ ਦਵਾਈ ਖਾ ਕੇ ਸੁੱਤੇ ਸੀ। ਰੈਸਟ ਕਰਦੇ ਪਏ ਨੀਂਦ ਵਾਲੀ ਗੋਲੀ ਕਾ ਪਾਈ ਹੈ ਨਾ ਵਿੱਚ ਰੈਸਟ ਵਾਲੀ।
ਰਾਣੇ ਤੂੰ ਫੋਨ ਨਹੀਂ ਕੀਤਾ ਵੀ ਉਹਨਾਂ ਨੂੰ ਭੇਜਣਾ ਹੈ?
ਮੈਂ ਕੀਤਾ ਸੀਗਾ ਫੋਨ।
ਨਹੀਂ ਕੀਤਾ ਸੀ ਭਾਜੀ ਨੇ ਇਹੋ ਹੀ ਕਿਹਾ ਸੀ ਵੀ ਆਪਣੀ ਮੰਮੀ ਨੂੰ ਲੈ ਕੇ ਆਇਓ ਤੇ ਚਾਚੀ ਜੀ ਲਾਗੇ ਸੀ ਤੇ ਫਿਰ ਆਪਾਂ ਚਾਚੀ ਜੀ ਲੈਣ ਦਾ।
ਮੈਂ ਕਿਹਾ ਚਾਚੀ ਜੀ ਤੁਸੀਂ ਚੱਲ ਪਓ ਸਾਡੇ ਨਾਲ।
ਮੈਂ ਤੁਹਾਨੂੰ ਕਿਹਾ ਸੀ ਵੀ ਲੈ ਕੇ ਆਇਓ।
ਚਲੋ ਕੋਈ ਨਾ ਚਾਚੀ ਜੀ ਲੈ ਚਾਚੀ ਜੀ ਨੂੰ ਲੈਣ ਦਾ ਵਾ।
ਚਾਚੀ ਜੀ ਵੀ ਤਾਂ ਸਾਡੀ ਮਾਵਾਂ ਵਰਗੇ ਹੀ ਆ ਫਿਰ ਕੀ ਆ।
ਉਹ ਤਾਂ ਗੱਲ ਹੈਗੀ ਸੀ ਪਰ ਕੋਈ ਗੱਲ ਕਰਨੀ ਮੈਂ ਤਾਂ ਹੀ ਬੁਲਾਇਆ ਸੀਗਾ।
ਪੁੱਤ ਜੇ ਕੋਈ ਗੱਲ ਤੁਸੀਂ ਇਹਨਾਂ ਨਾਲ ਹੀ ਕਰਨੀ ਆ ਜਾਂ ਮੈਂ ਅੰਦਰ ਬਹਿ ਜਾਨੀ ਆ ਤੇ ਜਾਂ ਲਾਗੇ ਗੁਰਦੁਆਰਾ ਸਾਹਿਬ ਹੈ ਉੱਥੇ ਮੱਥਾ ਟੇਕ ਆਨੀ ਆ।
ਉਹ ਨਹੀਂ ਭੂਆ ਜੀ ਐਵੇਂ ਦੀ ਗੱਲ ਨਹੀਂ ਆ ਕਿ ਗੱਲ ਤੁਹਾਡੇ ਤੋਂ ਲੁਕਾ ਕੇ ਕਰਨੀ ਆ ਇਦਾਂ ਦੀ ਗੱਲ ਨਹੀਂ ਆ। ਕੋਈ ਗੱਲ ਹੈ ਹੀ ਇਦਾਂ ਦੀ ਆ ਜਿਹੜੀ ਮੈਂ ਗੱਲ ਹੀ ਉਹਨਾਂ ਨੂੰ ਕਰਨੀ ਉਹਨਾਂ ਦੇ ਸਾਹਮਣੇ ਕਰਨੀ ਸੀ ਤਾਂ ਬੁਲਾਇਆ ਸੀਗਾ।
ਤੇ ਕੋਈ ਕੋਈ ਨਹੀਂ ਭਾਜੀ ਤੁਸੀਂ ਦੱਸੋ ਕੀ ਗੱਲ ਕੀ ਆ?
ਤੇ ਕੋਈ ਨਹੀਂ ਉਹਨਾਂ ਦਾ ਭਰਾ ਤੇ ਇੱਥੇ ਹੀ ਆ ਨਾ ਦੱਸੋ ਮੁੰਡਾ।
ਹੁਣ ਜੇ ਨਹੀਂ ਆਏ ਤੇ ਤੁਹਾਨੂੰ ਤੁਹਾਡੇ ਨਾਲ ਤੇ ਕਰਾਂਗੇ ਗੱਲ ਫਿਰ ਵੀ ਕੋਈ ਗੱਲ ਨਹੀਂ ਆ। ਮੈਂ ਤਾਂ ਪਾਣੀ ਪੀ ਲੈ ਪੀ ਲੈਂਦੇ ਤੁਸੀਂ ਤੇ ਫਿਰ ਵੀ ਗੱਲ ਕਰਦੇ।
ਕੋਈ ਨਹੀਂ ਪੀ ਲੈਨੇ ਪਾਣੀ ਵੀ ਪੀ ਲੈਨੇ ਆ ਤੁਸੀਂ ਗੱਲ ਤੇ ਦੱਸੋ ਦੱਸੋ ਮਾਸੀ ਜੀ।
ਪਾਣੀ ਥੋੜੀ ਪੀਤਾ ਜਾਣਾ ਭਾਜੀ ਪਹਿਲਾਂ ਸਾਨੂੰ ਗੱਲ ਦੱਸੋ ਗੱਲ ਕੀ ਆ।
ਦੱਸ ਰਾਣੇ ਗੱਲ ਕਰ।
ਚਲੋ ਜੇ ਤੁਸੀਂ ਗੱਲ ਸੁਣਨੀ ਹੈ ਨਾ ਤੇ ਸੁਣ ਲਓ। ਆ ਤੁਹਾਡੀ ਕੁੜੀ ਸਿਮਰਤ ਉਹਨੇ ਸਾਡੇ ਘਰ 'ਚ ਕਲੇਸ਼ ਪਾ ਰੱਖਿਆ ਜੇ ਪੂਰਾ।
ਕਲੇਸ਼ ਪਾਤਾ? ਕਾਹਦੀ ਗੱਲ ਦਾ ਕਲੇਸ਼ ਪਾਤਾ ਉਹਨੇ?
ਮੰਮੀ ਦੱਸੋ ਉਹਨਾਂ ਨੂੰ ਕੀ ਕੀ- ਕਿਹੜੀ ਗੱਲ ਦਾ ਕਲੇਸ਼ ਪਾ ਦਿੱਤਾ ਵਾ। ਕੱਲੀ ਕੱਲੀ ਗੱਲ ਦੱਸੋ ਉਹਨਾਂ ਨੂੰ ਇੱਕ ਵਾਰੀ।
ਉਹ ਤਾਂ ਹੁਣ ਦੱਸਣਾ ਹੀ ਪਊਗਾ। ਉਹ ਸ਼ਮੀ ਨਾਲ ਲੜੀ ਕੱਲ ਉਹਨੂੰ ਬੋਲਣ ਦੀ ਮਾੜਾ ਚੰਗਾ ਬੋਲਣ ਦੀ ਉਹਨੂੰ ਮੈਂ ਦਵਾਈ ਦਵਾਈ ਖਵਾਉਂਦੀ ਫਿਰਦੀ ਹੈਗੀ ਬੱਚੇ ਵਾਸਤੇ ਤੁਹਾਨੂੰ ਪਤਾ ਹੀ ਹੈਗਾ। ਹੈ ਉਹਦੇ ਨਾਲ ਲੜਨ ਦੀ ਤਾਂ ਉਹਨੂੰ ਆਂਦੀ ਤੂੰ ਨਹੀਂ ਤੇਰਾ ਘਰ ਬੱਚਾ ਨਹੀਂ ਹੋਣਾ ਤੂੰ ਬਾਂਝ ਹੀ ਰਹਿਣਾ।
ਦਵਾਈ ਖਵਾਉਂਦੇ ਪਏ?
ਵੇਖ ਲਓ ਐਵੇਂ ਐਵੇਂ ਦੇ ਇਲਜ਼ਾਮ ਲਾਉਂਦੀ ਤੇ ਇਹ ਗੱਲਾਂ ਕਰਨ ਵਾਲੀਆਂ ਭੂਆ ਜੀ।
ਹੋਰ ਮੈਂ ਉਹਨੂੰ ਦਵਾਈ ਖਵਾਲਣ ਡਈ ਆ ਬਾਹਰ ਅੰਦਰ ਭੱਜੀ ਫਿਰਦੀ ਉਹਨੂੰ ਲੈ ਕੇ ਤੇ ਉਹਦੀ ਭੈਣ ਹੀ ਹੋ ਕੇ ਛੋਟੀ ਤੇ ਗੱਲਾਂ ਕਰੇ ਵੀ ਤੈਨੂੰ ਬੱਚਾ ਨਹੀਂ ਹੋਣਾ ਤੂੰ ਬਾਂਝ ਆ।
ਭੂਆ ਜੀ ਦੱਸੋ ਇਹ ਗੱਲਾਂ ਕਰਨ ਵਾਲੀਆਂ ਵਾ ਕੀ ਬੀਤਦੀ ਹੋਊਗੀ ਤੁਹਾਡੀ ਕੁੜੀ ਤੇ?
ਸ਼ਮੀ ਨੂੰ ਤੁਸੀਂ।
ਦਵਾਈ ਖਵਾਉਂਦੇ ਪਏ ਜੇ?
ਹਾਂਜੀ।
ਕਿਉਂ? ਕਾਦੇ ਵਾਸਤੇ?
ਬੱਚਾ ਹੋਣ ਵਾਸਤੇ ਇੰਨਾ ਟਾਈਮ ਹੋ ਗਿਆ ਬੱਚਾ ਨਹੀਂ ਹੋਇਆ ਤੇ ਇਸ ਕਰਕੇ ਦਵਾਈ ਖਵਾਲਣ ਡਏ ਆ ਵੀ ਦਵਾਈ ਖਾ ਕੇ ਬੱਚਾ ਹੋਏਗਾ। ਤੇ ਉਹਦੇ
ਭੂਆ ਜੀ ਮੈਂ ਦੱਸਦਾ ਗੱਲ। ਮੈਂ ਡਾਕਟਰ ਕੋਲ ਲੈ ਗਿਆ ਸੀਗਾ। ਡਾਕਟਰ ਨੇ ਕਿਹਾ ਥੋੜਾ ਟਾਈਮ ਲੱਗਣਾ ਦਵਾਈ ਖਾਓ। ਪਰ ਮੰਮੀ ਕਹਿੰਦੇ ਆ ਕਿ ਕੋਈ ਗੱਲ ਨਹੀਂ ਆ ਵੀ ਹੈ ਵਾ ਕੋਈ ਆਪਣੇ ਕੋਲ ਸਿਆਣਾ ਕੋਈ ਡਾਕਟਰ ਕੋਈ ਦਾਈ ਹੈਗੀ ਆ ਉਹਨਾਂ ਕੋਲ ਦਵਾਈ ਤੋਂ ਦਵਾ ਲੈਣੇ ਆ ਵਧੀਆ ਦਵਾਈ ਦਿੰਦੇ ਆ। ਤੇ ਚਲੋ ਉਹਨਾਂ ਕੋਲ ਛੇਤੀ ਥੋੜੀ ਹੋ ਜੂਗੀ ਪ੍ਰੋਬਲਮ ਸੋਲਵ ਹੋ ਜੂਗੀ।
ਹਾਂ।
ਇਹ ਦਵਾਈ ਦਵਾਉਂਦੇ ਆ ਤੇ ਉਹ ਪਰ ਸਿੱਧੀ ਆਣ ਕੇ ਇਹਨੂੰ ਕਹਿੰਦੀ ਆਣ ਕੇ ਵੀ ਤੇਰੇ ਤੇ ਬੱਚਾ ਹੀ ਹੋਣੇ ਨਹੀਂ ਹੋਣਾ ਨਹੀਂ ਕੁਛ ਨਹੀਂ ਹੋਣਾ। ਉਹ ਸਿੱਧੀ ਨੇ ਆਣ ਕੇ ਤੇ ਲਾਉਂਦੀ ਇਲਜ਼ਾਮ ਲਾਮੇ ਦੇਂਦੀ ਇਹਨੂੰ ਕਦੀ ਕੁਛ ਕਰਨ ਦੀ ਕਦੀ ਕੁਛ ਕਰਨ ਦੀ ਆ। ਉਹ ਤੇ ਜੀ ਨਹੀਂ ਦਿੰਦੀ ਤੁਹਾਡੀ ਕੁੜੀ ਨੂੰ।
ਉਹ ਆਂਹਦੀ ਤੂੰ ਬਾਂਝ ਆ ਤੇ ਬਾਂਝ ਹੀ ਰਹਿਣਾ।
ਹਾਂ।
ਨਾ ਭੈਣ ਜੀ ਇਸ ਤਰ੍ਹਾਂ ਦੀ ਗੱਲ ਆਪਣੇ ਮੂੰਹੋਂ ਨਾ ਕੱਢੋ।
ਇਹ ਅਸੀਂ ਨਹੀਂ ਕੱਢ ਰਹੇ।
ਇਸੇ ਕਰਕੇ ਆਪਾਂ ਤੁਹਾਨੂੰ ਨਹੀਂ ਸੀ ਬੁਲਾਇਆ ਤੇ ਉਹਨਾਂ ਨੂੰ ਬੁਲਾਇਆ ਸੀ ਵੀ ਉਹਨਾਂ ਨਾਲ ਗੱਲ ਕਰਾਂਗੇ। ਹੁਣ ਤੁਸੀਂ ਆ ਗਏ ਹੁਣ ਤੁਹਾਨੂੰ ਵੀ ਸੁਣਨਾ ਪਿਆ।
ਭੂਆ ਜੀ ਨਾਲੇ ਇਹ ਗੱਲ ਅਸੀਂ ਨਹੀਂ ਕੱਢ ਰਹੇ। ਇਹ ਗੱਲ ਸਿਮਰਤ ਕਰ ਰਹੀ ਹੈ। ਇਸੇ ਲਈ ਤਾਂ ਤੁਹਾਨੂੰ ਬੁਲਾਇਆ ਸੀ।
ਤੇ ਸਿਮਰਤ ਹੈ ਕਿੱਥੇ ਆ? ਸਿਮਰਤ ਨੂੰ ਆਵਾਜ਼ ਮਾਰਿਓ।
ਇੱਥੇ ਹੀ ਆ ਸਿਮਰਤ। ਉਹ
ਲੱਕੀ ਆਹ ਕੋਈ ਗੱਲ ਚੰਗੀ ਹੈ ਇੱਕ ਭੈਣ ਉੱਠ ਕੇ ਆਪਣੀ ਭੈਣ ਨੂੰ ਮਿਹਣੇ ਮਾਰਨ ਡਈ ਹੈ
ਉਹੀ ਤੇ ਗੱਲ ਮੈਂ ਕਹੀ ਆ ਭੂਆ ਜੀ। ਤੁਸੀਂ ਇਸ ਘਰ 'ਚ ਦਰਾਣੀਆਂ ਜਠਾਣੀਆਂ ਨਾਲੋਂ ਪਹਿਲਾਂ ਭੈਣਾਂ ਭੈਣਾਂ ਹੋ ਇਕੱਠੀਆਂ ਪੜ੍ਹਦੀਆਂ ਹੋ ਸਾਰੇ ਇਕੱਠੀਆਂ ਰਹਿੰਦੀਆਂ ਹੋ। ਇੱਥੇ ਆਣ ਕੇ ਬਿਹੇਵ ਕਿਹੋ ਜਿਹਾ ਕਰਨ ਦੀ ਹੈ?
ਭਾਜੀ ਅਸੀਂ ਤੇ ਬਹੁਤ ਸਮਝਾਉਂਦੇ ਸਿਮਰਤ ਨੂੰ। ਇਹੋ ਹੀ ਮੈਂ ਕਹਿੰਨੀ ਆ ਦਰਾਣੀਆਂ ਜਠਾਣੀਆਂ ਤੁਸੀਂ ਬਾਅਦ ਚ ਜੇ ਪਹਿਲੋਂ ਭੈਣਾਂ ਭੈਣਾਂ ਜੇ। ਪਰ ਪਤਾ ਨਹੀਂ ਇਹ ਕੁੜੀ ਕਿਉਂ ਨਹੀਂ ਸਮਝਦੀ ਹੈਗੀ।
ਨਹੀਂ ਸੀਮਾ ਵੇਖੋ ਇੱਥੋਂ ਕੋਈ ਗੱਲ ਕਰੇ ਨਾ ਤਾਂ ਜੱਚਦੀ ਆ। ਖੁਦ ਭੈਣ ਉੱਠ ਕੇ ਇੰਨੀ ਗੱਲ ਕਰੇ ਤੇ ਜੱਚਦੀ ਨਹੀਂ ਫਿਰ ਤੇ ਅਸੀਂ ਵੀ ਬੋਲਾਂਗੇ ਵੀ ਹੋ ਸਕਦਾ ਇਹਨੂੰ ਪਤਾ ਹੋਵੇ ਕੋਈ ਗੱਲ ਦਾ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ। ਲੱਗਦਾ ਕਿ ਨਹੀਂ ਨਾ ਦੁੱਖ ਵਾਲੀ ਗੱਲ ਹੈਗੀ ਕਿ ਨਹੀਂ ਹੈਗੀ?
ਨਹੀਂ ਮਾਸੀ ਜੀ। ਹਾਂਜੀ ਮਾਸੀ ਤੁਹਾਡੀ ਗੱਲ ਮੰਨਦੇ ਕੀਤੀ ਤੇ ਗਲਤ ਗੱਲ ਹੀ ਆ। ਬੁਲਾਓ ਸਿਮਰਤ ਨੂੰ ਬੁਲਾਓ ਸਹੀ।
ਉਹ ਪਤਾ ਕੁੜੀ ਕਿੰਨਾ ਰੋਈ ਉਹਨੂੰ ਮੈਂ ਮਸਾਂ ਹੀ ਚੁੱਪ ਕਰਾਇਆ।
ਉਹਨੂੰ ਤਾਂ ਬੁਲਾ ਲੈਨੇ ਆ ਪਰ ਸ਼ੰਮੀ ਦੀ ਚੁੱਪ ਦਾ ਫਾਇਦਾ ਨਾ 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 ਉਠਾਵੇ।
ਸ਼ਮੀ ਕਿੱਥੇ?
ਜੇ ਚੁੱਪ ਰਹਿੰਦੀ ਹੈ ਤੇ ਇਹਦਾ ਮਤਲਬ ਇਹ ਹੋਈ ਕਿ ਹਰ ਕੋਈ ਗੱਲ ਕਰ ਦਿੰਦਾ ਉਹਨੂੰ।
ਸ਼ਮੀ ਕਿ ਭਾਜੀ ਸ਼ਮੀ ਕਿੱਥੇ ਆ?
ਸ਼ੰਮੀ ਵੀ ਇੱਥੇ ਹੀ ਅੰਦਰ ਬੈਠੀ ਹੋਣੀ ਆ। ਮੈਂ ਇਹਨੂੰ ਕਿਹਾ ਤੂੰ ਅੰਦਰੇ ਬਹਿ ਜਾ।
ਮੇਰੀ ਧੀ ਕਿੰਨੀ ਦੁਖੀ ਹੋਈ ਹੋਏਗੀ। ਜਦੋਂ ਖੁਦ ਦੀ ਭੈਣ ਨੇ ਉਹਨੂੰ ਏਡਾ ਵੱਡਾ ਮਿਹਣਾ ਦਿੱਤਾ ਹੋਏਗਾ।
ਚਾਚੀ ਜੀ।
ਮੈਂ ਸੀਮਾ ਤੈਨੂੰ ਕੱਲ ਕਹਿਣ ਡਈ ਸੀ ਨਾ ਕਿ ਸੀਮਾ ਮੈਨੂੰ ਸੁਪਨਾ ਆਇਆ ਈ। ਮੇਰੀ ਧੀ ਕਿਸੇ ਟੋਏ ਵਿੱਚ ਫਸੀ ਹੋਈ ਆ ਤੇ ਆਵਾਜ਼ਾਂ ਮਾਰਨ ਡਈ ਆ। ਵੇਖ ਲਾ ਉਹ ਗੱਲਾਂ ਹੋ ਗਈਆਂ ਨਾ ਜਿਹਦਾ ਮੈਨੂੰ ਡਰ ਸੀ।
ਚਾਚੀ ਜੀ ਤੁਸੀਂ ਫਿਕਰ ਨਾ ਕਰੋ। ਕੋਈ ਨਹੀਂ ਸਿਮਰਤ ਨੂੰ ਵੀ ਡਾਂਟਨੇ ਆ। ਗਲਤੀ ਹੈ ਉਹਦੀ ਉੱਥੇ। ਤੁਸੀਂ ਵੀ ਡਾਂਟੋ ਉਹਨੂੰ।
ਭਾਬੀ ਜੀ ਡਾਂਟਣ ਵਾਲੀ ਗੱਲ ਆ। ਡਾਂਟੇ ਤੋਂ ਬਿਨਾਂ ਸਰਨਾ ਵੀ ਨਹੀਂ ਉਹਨੂੰ। ਜੇ ਡਾਂਟੋਗੇ ਨਾ ਉਹਨੂੰ ਤੇ ਫੇਰ ਹੀ ਸਮਝ ਲੱਗਣੀ ਆ। ਨਹੀਂ ਤਾਂ ਰੋਜ਼ ਤੀਜੇ ਦਿਨ ਉੱਠ ਕੇ ਗੱਲ ਕਰ ਦੂਗੀ ਇਦਾਂ ਦੀ ਤੇ।
ਕੋਈ ਨਹੀਂ ਭਾਜੀ ਆਪਾਂ ਸਿਮਰਤ ਨੂੰ ਸਮਝਾ ਕੇ ਜਾਵਾਂਗੇ।
ਭਾਈ ਸਮਝਾਇਆ ਗੱਲ ਨਹੀਂ ਨਹੀਂ ਚੱਲਣੀ ਨਾ। ਤੁਸੀਂ ਵੀ ਲਾਡਲੀ ਰੱਖੀ ਜੇ ਹਰ ਵਾਰੀ ਕਹਿ ਦਿੰਦੇ ਸਮਝਾ ਕੇ ਚੱਲ ਜਾਣੀ ਆ। ਸਮਝਾ ਕੇ ਨਹੀਂ ਗੱਲ ਬਣਨੀ। ਉਹਨੂੰ ਚੰਗੀ ਤਰ੍ਹਾਂ ਸਮਝਾਓ।
ਕੋਈ ਨਹੀਂ ਭਾਜੀ ਚੰਗੀ ਤਰ੍ਹਾਂ ਸਮਝਾਵਾਂਗੇ ਤੇ ਚਿੰਤਾ ਨਾ ਕਰੋ।
ਪੁੱਤ ਉਹਨੂੰ ਨਾ ਆਪਾਂ ਦਵਾਈ ਖਾ ਲੈਣ ਤੇ ਡਾਕਟਰ ਨੇ ਕਿਹਾ ਕਿ ਰੈਸਟ ਕਰਨੀ ਹੈ ਤੇ ਮੈਂ ਕਿਹਾ ਤੂੰ ਰੈਸਟ ਕਰ ਮੈਂ ਸੀ ਤੂੰ ਘਰ ਦਾ ਕੰਮ ਕਰਿਆ ਕਰ ਸਾਰਾ ਤੇਰੀ ਤੇ ਜ਼ਿੰਮੇਵਾਰੀ ਆ ਘਰ ਦਾ ਕੰਮ ਵੀ ਨਹੀਂ ਕਰਦੀ ਮੈਨੂੰ ਟਾਈਮ ਨਾਲ ਰੋਟੀ ਵੀ ਨਹੀਂ ਦਿੰਦੀ ਸਫਾਈਆਂ ਕਰਕੇ ਅੰਦਰ ਬੂਹਾ ਬੰਦ ਕਰਕੇ ਸੌਂ ਜਾਂਦੀ ਹੈ ਬੂਹਾ ਖੜਕਾਈਏ ਬੂਹਾ ਨਹੀਂ ਖੋਲਦੀ ਦੱਸੋ ਕੀ ਕੀ ਤੁਹਾਨੂੰ ਦੱਸੀਏ।
ਬਾਕੀ ਚਿੰਤਾ ਦੀ ਗੱਲ ਕਰਦੇ ਵੀਰ ਜੀ ਚਿੰਤਾ ਕਿਉਂ ਨਾ ਕਰਾਂ ਮੈਂ? ਜੇ ਰੋਜ਼ ਉੱਠ ਉੱਠ ਕੇ ਐਵੇਂ ਦੀਆਂ ਗੱਲਾਂ ਕਰਨੀਆਂ ਚਿੰਤਾ ਕਿਉਂ ਨਹੀਂ ਹੁੰਦੀ?
ਉਹ ਕੋ ਰੋਟੀ ਨਹੀਂ ਪੱਕਦੀ, ਉਹ ਕੋ ਕੰਮ ਹੀ ਨਹੀਂ ਹੁੰਦਾ। ਅਹੇ ਮੈਨੂੰ ਨੌਕਰਾਣੀ ਰੱਖ ਦੋ। ਮੈਂ ਉਹਨੇ ਤਾਂ ਕਦੀ ਕਿਹਾ ਨਹੀਂ ਸੀ ਤੇ ਤੂੰ ਆਨੀ ਮੈਨੂੰ ਨੌਕਰਾਣੀ ਰੱਖ ਦੋ। ਅੱਜ ਚਾਰ ਦਿਨ ਤੈਨੂੰ ਅਜੇ ਹੋਇਆ ਕੰਮ ਕਰਦੀ ਨੂੰ। ਆ ਗੱਲਾਂ ਕੋਈ ਕਰਨ ਵਾਲੀਆਂ ਦੱਸੋ।
ਚਲ ਨੌਕਰਾਣੀ ਤਾਂ ਠੀਕ ਆ, ਕੋਈ ਗੱਲ ਨਹੀਂ, ਨੌਕਰੀ ਰਾਣੀ ਨੌਕਰਾਣੀ ਵੀ ਰੱਖ ਦਾਂਗੇ, ਵੀ ਰੱਖਦੇ ਹੀ ਆ ਲੋਕੀ ਘਰਾਂ 'ਚ ਕੰਮ ਹੁੰਦੇ ਆ ਸੌ ਗੱਲਾਂ। ਪਰ ਆ ਜਿਹੜੀਆਂ ਗੱਲਾਂ ਕਰਨੀਆਂ ਸਹੀ ਆ ਕਿ ਤੂੰ ਬਾਂਝ ਆ, ਤੇਰੇ ਜਵਾਕ ਨਹੀਂ ਹੋਣਾ, ਤੇਰੇ ਆਹ ਵਾ।
ਨਹੀਂ ਭਾਜੀ ਕੀਤੀ ਤੇ ਗਲਤ ਗੱਲ ਸਿਮਰਤ ਨੇ। ਕੋਈ ਨਹੀਂ ਆਪਾਂ ਸਮਝਾ ਕੇ ਜਾਵਾਂਗੇ ਤੁਹਾਨੂੰ ਕਿਹਾ ਨਾ। ਇਹੋ ਜਿਹੀਆਂ ਗੱਲਾਂ ਤੇ ਨਹੀਂ ਕਰਨ ਵਾਲੀਆਂ ਕਿਉਂਕਿ ਉਹਦੀ ਫਿਰ ਵੀ ਵੱਡੀ ਭੈਣ ਆ। ਇਹ ਉਹਨੂੰ ਸੋਚਣਾ ਚਾਹੀਦਾ ਸੀ ਵੀ ਇਹ ਗੱਲ ਕਰਨ ਵਾਲੀ ਆ ਕਿ ਨਹੀਂ ਕਰਨ ਵਾਲੀ ਮੈਂ ਤੇ ਖੁਦ ਕਹਿੰਦਾ।
ਪਤਾ ਲੱਕੀ ਸਾਹਿਲ ਦਾ ਮਸਾ ਮਸਾ ਤੁਹਾਨੂੰ ਪਤਾ ਵੀ ਹੁਣੇ ਸੈਟਿੰਗ ਹੋਈ ਹੈ। ਜੇ ਇਹੋ ਜਿਹੀਆਂ ਗੱਲਾਂ ਕਰੂ ਤੇ ਫੇਰ ਫਿੱਕ ਪਊ ਨਾ ਉਹਨਾਂ ਦੋਵਾਂ ਜੀਆਂ 'ਚ।
ਹਾਂਜੀ ਮਾਸੀ ਜੀ ਬਿਲਕੁਲ ਠੀਕ ਫੇਕ ਤੇ ਪੈ ਹੀ ਜਾਣੀ ਆ। ਚਾਚੀ ਜੀ ਤੁਸੀਂ ਚਿੰਤਾ ਨਾ ਕਰੋ ਸਭ ਕੁਝ ਠੀਕ ਹੋ ਜਾਏਗਾ।
ਚਿੰਤਾ ਤੇ ਕੀ ਹੋਣੀ ਕੀ ਠੀਕ ਹੋ ਜਾਏਗਾ ਕੁਝ ਠੀਕ ਨਹੀਂ ਹੋਣ ਡਿਆ ਮੇਰੇ ਕਿਹੜੇ ਕਿਹੜੇ ਸੁਪਨੇ ਸੀ ਜਾਂ ਕੀ ਸੁਣਨ ਡਈ ਹਾਂ। ਸ਼ਮੀ ਨੇ ਵੀ ਨਹੀਂ ਮੈਨੂੰ ਦੱਸਿਆ ਸ਼ਮੀ ਹੈਗੀ ਕਿੱਥੇ ਆ?
ਇਸੇ ਕਰਕੇ ਭੈਣ ਜੀ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਸੀ ਕੀਤੀ ਵੀ ਅਸੀਂ ਉਹਨੂੰ ਦਵਾਈ ਖਵਾਲਦੇ ਆ ਜਾਂ ਮੈਨੂੰ ਰੈਸਟ ਦੱਸੀ ਆ। ਤੁਹਾਡੇ ਨਾਲ ਆਪਾਂ ਕੋਈ ਸ਼ੇਅਰਿੰਗ ਨਹੀਂ ਕੀਤੀ ਵੀ ਕੋਈ ਨਹੀਂ ਦੱਸਣਾ, ਅਸੀਂ ਆਪਦੇ ਘਰ ਆਪਣਾ ਆਪੇ ਕਰਨਾ। ਮਗਰ ਜਦੋਂ ਤੁਹਾਡੀ ਕੁੜੀ ਛੋਟੀ ਉੱਠ ਕੇ ਇੰਨੀਆਂ ਗੱਲਾਂ ਕਰੂ ਫਿਰ ਤਾਂ ਤੁਹਾਡੇ ਤੱਕ ਗੱਲ ਪਹੁੰਚਾਉਣੀ ਪੈਣੀ ਆ। ਤਾਂ ਮੈਂ ਸੱਦਿਆ ਸੀ ਸਿਮਰਨ ਨੂੰ, ਭੈਣ ਜੀ ਨੂੰ ਵੀ ਉਹਨਾਂ ਨੂੰ ਭੇਜੋ।
ਦੇਖੋ ਭੂਆ ਜੀ, ਮੇਰੀ ਗੱਲ ਸੁਣੋ, ਉਹਨੂੰ ਕਿਤੇ ਪਤਾ ਨਹੀਂ ਆ ਤੁਸੀਂ ਆਏ ਨਹੀਂ ਆ? ਵੀਰ ਜੀ ਸਾਰਾ ਪਤਾ, ਆਵਾਜ਼ਾਂ ਵੀ ਸੁਣਦੀਆਂ, ਅੰਦਰ ਬੈਠੀ ਜੇ ਸਿਮਰਤ, ਹਾਲੇ ਤੱਕ ਆਈ ਕਿਉਂ ਨਹੀਂ ਆ? ਸ਼ਰਮ ਦੀ ਮਾਰੀ ਨਹੀਂ ਆਈ ਤਾਂ ਕੀ ਕਹੂੰਗੀ ਤੁਹਾਨੂੰ ਮੈਂ? ਉਹਦਾ ਫਰਜ਼ ਨਹੀਂ ਬਣਦਾ ਉੱਠ ਕੇ ਬਾਹਰ ਆਵੇ ਤੇ ਤੁਹਾਨੂੰ ਪਾਣੀ ਪਿਆਵੇ? ਹੋਰ ਖੜ ਜਾਓ,
ਨਹੀਂ ਇਹ ਇਹ ਤੇ ਗੱਲ ਮੈਂ ਕਹਿਤੀ ਸੀ ਵੀ ਸੱਦਣਾ ਤੇਰੀ ਮੰਮੀ ਨੂੰ ਫਿਰ ਦੱਸਣੀਆਂ ਗੱਲਾਂ ਉਹਨੂੰ ਪਤਾ ਵਾ।
ਰੁਕੋ, ਮੈਂ ਮਾਰਦਾ ਆਵਾਜ਼ ਉਹਨੂੰ। ਸਿਮਰਤ ਬਾਹਰ ਆ, ਹੁਣ ਆਊਗੀ।